ਪੁਆਧੀ ਬੋਲੀ ਬੋਲ ਕੇ ਸੁਣਾਓ। ਜੇ ਤੁਸੀਂ ਮੈਨੂੰ ਮੇਰਾ ਹਾਲ ਚਾਲ ਪੁੱਛਣਾ ਹੋਵੇ, ਕੀ ਕਹੋਗੇ?
ਹਮੇਂ ਕਹੋਗੇ ਬਾਈ ਹੋਰ ਕਿਆ ਹਾਲ ਚਾਲ ਹੈ ਥਾਰਾ ਬਾਈ? ਸ਼ੋਕਰੇ।
ਸ਼ੋਕਰਾ ਕਹਿੰਦੇ ਹੈ।
ਸ਼ੋਕਰਾ ਕਹਾਂ ਜੀ ਹਮੇਂ।
ਕਈ ਲੋਕ ਕਹਿੰਦੇ ਵੀ ਇਹ ਹਿੰਦੀ ਹੈ ਜਾਂ ਹਰਿਆਣਵੀ ਹੈ, ਕੀ ਹੈ?
ਇਹ punjabi ਹੈ ਜੀ, ਪੁਆਧੀ ਬੋਲੀ ਹੈ।
ਹੂੰ
ਉਪ ਬੋਲੀਆਂ ਨੇ ਹਮਾਰੇ punjab ਦੀਆਂ, ਜਿਵੇਂ ਮਾਝਾ, ਮਾਲਵਾ, ਦੁਆਬਾ ਤੇ ਇੱਕ ਮਾਰਾ ਪੁਆਧ ਹੈ ਜੀ।
ਹੂੰ ਹੂੰ ਹੂੰ
ਭਾਊ ਵੀ ਆ ਜੂਗੇ, ਕੀ ਕਰਨ ਡਿਆ? ਹਮੇਂ ਕਹੂੰਗੇ ਯੋ ਮਾਰਾ ਰਹਿ ਥਾਰਾ, ਉਹ ਕਹੂਗਾ ਤੁਹਾਨੂੰ, ਹਮੇਂ ਕਹੂੰਗੇ ਥਾਨੂੰ, ਉਹ ਕਹੂਗਾ ਮੇਰਾ, ਹਮੇਂ ਕਹੂੰਗੇ ਮਾਰਾ।
ਹੂੰ ਊੜਾ ਆੜਾ ਉਹੀ ਹੈ ਸਾਰਾ ਬਸ।
ਹਾਂ, ਸਾਰਾ ਕੁਝ ਉਹੀ ਹੈ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਉਹ ਕਾ ਜਿਹੜਾ ਉਹ ਪੁਆਧੀ ਬੋਲੀ ਦਾ,
ਬਿਲਕੁਲ। ਕਾ ਕੀ ਸ਼ਬਦ ਬਾਈ? ਗੁਰੂ ਕਾ ਲੰਗਰ, ਪੁਆਧੀ ਬੋਲੀ।
ਗੁਰੂ ਕਾ ਲੰਗਰ। ਨਹੀਂ ਤਾਂ punjabi ਚ ਕਾ ਨਹੀਂ ਵਰਤਿਆ ਜਾਂਦਾ, ਦਾ ਵਰਤਿਆ ਜਾਂਦਾ।
ਇਹ ਕਾ ਤਾਂ ਕਰਕੇ ਵਰਤਿਆ ਗਿਆ ਬਾਈ, ਕਿਉਂਕਿ ਜਿਹੜੀ 35% ਗੁਰਬਾਣੀ ਹੈ ਨਾ, ਉਹ ਪੁਆਧੀ ਬੋਲੀ ਮਾਗੀ। ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਤੇ ਹਰ ਰੋਜ਼ ਸ਼ਹੀਦ ਹੋਏ ਉਹ ਗੁਰਦੁਆਰਾ ਸਾਹਿਬ, ਉਹ ਵੀ ਪੁਆਧ ਮਾ।
ਬਾਬਾ ਹਨੂਮਾਨ ਸਿੰਘ ਜੀ। ਹੂੰ ਹੂੰ ਪੁਆਧ।
ਚੱਪੜ ਚਿੜੀ ਕੀ ਲੜਾਈ ਬੰਦਾ ਸਿੰਘ ਬਹਾਦਰ ਜੀ ਕੀ, ਉਹ ਵੀ ਪੁਆਧ ਮਾ।
ਹੂੰ ਹੂੰ
ਸ਼੍ਰੀ ਚਮਕੌਰ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ, ਇਹ ਵੀ ਪੁਆਧ ਮਾ।
ਹੂੰ ਹੂੰ
ਜਿੱਥੇ ਸਿੱਖੀ ਕਾ ਬੂਟਾ ਲੱਗਿਆ ਤਾ ਸ਼੍ਰੀ ਅਨੰਦਪੁਰ ਸਾਹਿਬ, ਉਹ ਵੀ ਪੁਆਧ ਮਾ।
ਉਹ ਵੀ ਪੁਆਧ। ਜਦੋਂ ਚੰਡੀਗੜ੍ਹ ਬਣਾਇਆ ਗਿਆ ਤਾਂ ਇਸ ਦੇ ਵਿੱਚ ਵੱਡੇ ਵੱਡੇ ਸੈਕਟਰ ਬਣੇ, ਵਿਦੇਸ਼ਾਂ ਤੋਂ ਜਿਹੜੇ ਆ ਕਹਿ ਲਈਏ ਕਿ ਆਪਾਂ ਸਿੱਧੀ ਭਾਸ਼ਾ 'ਚ ਮਿਸਤਰੀ ਜਿਹੜੇ ਵਿਦੇਸ਼ਾਂ ਦੇ ਸੀਗੇ, ਜਿਨ੍ਹਾਂ ਨੇ ਸਾਰਾ ਤਿਆਰ ਕੀਤਾ ਨਕਸ਼ਾ।
ਬਿਲਕੁਲ ਜੀ।
ਤੁਹਾਨੂੰ ਲੱਗਦਾ ਕਿ ਇਹ ਵਿਕਾਸ ਤੁਹਾਨੂੰ ਰਾਸ ਆਇਆ ਵਾ?
50 ਪਿੰਡ ਹੋਏ ਆ ਜੀ ਮਤੇ 28 ਉਜਾੜ ਤੇ 22 ਹਲੇ ਵੀ ਪਿੰਡ ਹੈਗੇ ਜਿਹੜੇ ਉਹ ਚੰਡੀਗੜ੍ਹ ਮਾ ਬਸ ਰਹੇ ਆ। 8 ਸੈਕਟਰ ਮਾ ਕਈ ਨਾ ਗੇੜੀਆਂ ਮਾਰਾਂ, ਬੜੇ ਸ਼ੋਰੂਮ ਬਣਾ ਲਏ, ਕੋਠੀਆਂ ਬਣ ਗਈਆਂ ਉੱਥੇ। ਕਾਲੀਬੜ ਪਿੰਡ ਹੋਏ ਕਰੇ ਤਾਂ, ਜਿੱਥੇ PGI ਬਣਿਆ 12 ਸੈਕਟਰ ਮਾ, ਉੱਥੇ ਸ਼ਹਿਜ਼ਾਦਪੁਰ ਹੋਏ ਕਰੇ ਤਾਂ।
ਹੂੰ
17 ਸੈਕਟਰ ਮਾ ਰੁੜਕੀ ਹੋਏ ਕਰੇ ਤਾਂ। ਜਿੱਥੇ punjab ਯੂਨੀਵਰਸਿਟੀ ਬਣੀ ਹੈ, ਉੱਥੇ ਕਾਂਜੀ ਮਾਜਰਾ ਹੋਏ ਕਰੇ ਤਾਂ।
ਚੱਪੜ ਚਿੜੀ ਵਿੱਚ ਆ ਗਈ ਪੈਲੀ, ਮੁੰਡੇ ਨੇ ਕਾਲੀ ਬੀਮਰ ਲੈ ਲਈ, ਹਨਾ, ਉਹ ਇਦਾਂ ਦੇ ਗਾਣੇ ਵੀ ਹੈ। ਪਰ ਉਹ ਜਿਹੜੀ ਪੈਲੀਆਂ ਆਈਆਂ ਆ ਰੋਡਾਂ ਦੇ ਵਿੱਚ ਜਾਂ ਏਅਰਪੋਰਟ ਰੋਡ ਦੇ ਉੱਤੇ ਜਾਂ ਏਅਰਪੋਰਟ ਇਲਾਕੇ 'ਚ ਆਈਆਂ, ਉਹ ਕਰੋੜਾਂ ਰੁਪਏ ਆ ਤਾਂ ਗਏ, ਪਰ ਉਹ ਜਿਵੇਂ ਹੁੰਦਾ ਵੀ ਜੱਟ ਜ਼ਿਮੀਂਦਾਰ ਕੋਲ ਕਹਿੰਦੇ ਵੀ ਇੰਨਾ ਪੈਸਾ ਆ ਜੇ ਤਾਂ ਉਹਨੂੰ ਸਮਝ ਨਹੀਂ ਹੁੰਦੀ, ਵੀ ਕਿਸੇ ਬਾਣੀਏ ਕੋਲ ਆਇਆ ਹੋਵੇ ਤਾਂ ਉਹ ਕਿਤੇ ਕਿੱਤੇ ਲਾ ਲੈਂਦਾ ਵਾ।
ਸਰਦਾ ਨਹੀਂ ਕਿਸੇ ਕਾ ਪੁਆਧ ਕੇ ਬਿਨ, ਜਿੱਥੇ ਰਾਤ ਵੀ ਲਗਾਏ ਦਿਨ। ਤੁਸੀਂ ਪਿੰਡਾਂ ਮਾ ਕਿਤੇ ਵੀ ਘੁੰਮ ਲਓ ਜਾ ਕੇ, 7-8 ਵਜੇ ਤੱਕ ਨੂੰ ਨਾ ਸਾਰਾ ਗਰੋਂ ਸੋ ਜਹਾ।
ਹੂੰ
ਇੱਕ ਆਹ ਇਲਾਕਾ ਮਾਰਾ ਪੁਆਧ ਵੀ ਜਿੱਥੇ ਤੁਸੀਂ ਰਾਤ ਕੇ 1-2 ਵਜੇ ਵੀ ਘੁੰਮ ਲਓ, ਤੁਹਾਨੂੰ ਐ ਲਗਾ ਵੀ ਯਾਰ ਹਲੇ ਤਾਂ 6-7 ਵਜੇ ਹੈ।
ਹੂੰ ਹੂੰ
ਠੀਕ ਹੈ, ਚਾਰ ਟਾਇਰਾਂ ਨੂੰ ਆਪਾਂ ਨਾਮ ਦੇ ਦੇ ਹੈ, ਮਾਝਾ, ਮਾਲਵਾ, ਦੁਆਬਾ, ਪੁਆਧ।
ਵਾਹ,
ਜਿਹੜਾ ਡਰਾਈਵਰ ਹੈ ਉਸਕਾ ਉਹ punjab ਹੈ। ਹੁਣ ਐ ਦੱਸੋ ਵੀ ਇੱਕ ਟਾਇਰ ਨੂੰ ਆਪਾਂ ਕੱਢ ਦੋ, ਸਮੇਂ ਗੱਲ ਕਰੋ ਪੁਆਧ ਸਮੇਂ ਸਾਈਡ 'ਤੇ ਕੱਢ ਦੋ, ਮਾਝਾ, ਮਾਲਵਾ, ਦੁਆਬਾ ਕੀ ਬਾਤ ਕਰੋ, punjab ਨੂੰ ਕਹਿ ਦੋ ਵੀ ਗੱਡੀ ਚਲਾ, ਚੱਲ ਜੂ ਗੱਡੀ?
ਕੱਢੇ
ਪੁਆਧ ਤਾਂ ਲਿਆ ਕੇ ਲਾਣਾ ਪੈਣਾ ਨਾ, ਫਿੱਟ ਕਰਨਾ ਪੈਣਾ, ਤਾਂ ਬਣੂਗਾ punjab ਬਾਈ।
ਫਿੱਟ ਕਰਨਾ।
ਸਾਡੇ ਬਜ਼ੁਰਗ ਕਹਿੰਦੇ ਸੀ ਕਿ ਪੰਜਾਬੀ ਬੋਲੀ ਦਾ 8 ਕੋਹਾਂ ਤੇ ਜਾ ਕੇ ਲਹਿਜ਼ਾ ਬਦਲ ਜਾਂਦਾ। ਚੜ੍ਹਦੇ ਪੰਜਾਬ ਦੇ ਵਿੱਚ ਮਾਝਾ, ਮਾਲਵਾ, ਦੁਆਬਾ, ਪੁਆਧ ਏਰੀਆ, ਇਹਨਾਂ ਏਰੀਆ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਪੰਜਾਬੀ ਭਾਸ਼ਾ ਬੋਲੀ ਜਾਂਦੀ ਹੈ ਵੱਖ-ਵੱਖ ਲਹਿਜ਼ਿਆਂ ਦੇ ਵਿੱਚ। ਕੁਝ ਹਿੱਸਾ ਲਹਿੰਦੇ ਪੰਜਾਬ ਦੇ ਵਿੱਚ ਹੈ ਤਾਂ ਉੱਥੇ ਵੀ ਵੱਖ-ਵੱਖ ਲਹਿਜ਼ਿਆਂ ਦੇ ਵਿੱਚ ਪੰਜਾਬੀ ਮਾਂ ਬੋਲੀ ਬੋਲੀ ਜਾਂਦੀ ਹੈ। ਇੱਕ ਲਹਿਜ਼ਾ ਪੁਆਧ। ਪੁਆਧ ਉਹ ਹਲਕਾ ਹੈ ਜਿਹੜਾ ਪੰਜਾਬ ਦੇ ਵਿੱਚ ਸਭ ਤੋਂ ਵੱਧ ਵਿਕਸਿਤ ਹੋਇਆ ਜਾਂ ਕਹਿ ਲਈਏ ਵਿਕਾਸ ਹੋਇਆ। ਪਰ ਕਈ ਲੋਕਾਂ ਦਾ ਇਹ ਵੀ ਕਹਿਣਾ ਇਹ ਵਿਕਾਸ ਨਹੀਂ, ਇਹ ਉਜਾੜਾ ਸੀਗਾ। ਉਜਾੜਾ ਕਿਵੇਂ ਸੀ ਜਾਂ ਵਿਕਾਸ ਕਿਵੇਂ ਸੀ, ਇਹ ਸਾਰੇ ਮੁੱਦੇ ਤੇ ਗੱਲਬਾਤ ਕਰਾਂਗੇ। ਅੱਜ ਕੱਲ੍ਹ ਕਾਫੀ ਨੌਜਵਾਨ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਏਰੀਏ ਦੀ, ਆਪਣੇ ਲੋਕਾਂ ਦੀ ਗੱਲਬਾਤ ਰੱਖਦੇ ਆ। ਉਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਗੁਰਜੀਤ ਬਾਈ ਸਾਡੇ ਨਾਲ ਮੌਜੂਦ ਰਹਿਣਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ। ਥਮੇ ਦੱਸੋ ਜੀ ਕਿਸ ਤਰ੍ਹਾਂ?
ਚਾਲ? ਮੈਨੂੰ ਤਾਂ ਪਹਿਲਾਂ ਤੁਸੀਂ ਉਹੀ ਪੁਆਧੀ ਬੋਲੀ ਬੋਲ ਕੇ ਸੁਣਾਓ, ਮੈਨੂੰ ਬਹੁਤ ਵਧੀਆ ਲੱਗਦੀ ਹੈ। ਜੇ ਤੁਸੀਂ ਮੈਨੂੰ ਮੇਰਾ ਹਾਲ ਚਾਲ ਪੁੱਛਣਾ ਹੋਵੇ ਕੀ ਕਹੋਗੇ?
ਹਮੇ ਕਹੋਗੇ ਬਾਈ ਹੋਰ ਕਿਆ ਹਾਲ ਚਾਲ ਹੈ ਥਾਰਾ ਬਾਈ? ਸ਼ੁਕਰ ਹੈ, ਸ਼ੁਕਰਾ ਕਹਾਂ ਜੀ ਹਮੇ।
ਸ਼ੋਕਰਾ ਕਹਿੰਦੇ ਹੈ। ਹਾਂ, ਇਹ ਬੜੀ ਵਿਲੱਖਣ ਜੀ ਭਾਸ਼ਾ ਹੈ, ਮਤਲਬ ਲਹਿਜ਼ਾ ਸਾਡੀ ਮਾਂ ਬੋਲੀ ਦਾ। ਇਹ ਕਈ ਲੋਕ ਕਹਿੰਦੇ ਵੀ ਇਹ ਹਿੰਦੀ ਹੈ ਜਾਂ ਹਰਿਆਣਵੀ ਹੈ, ਕੀ ਹੈ ਇਹ ਸੱਚ, ਇਹਦੇ ਬਾਰੇ ਦੱਸੋ।
ਇਹ ਪੰਜਾਬੀ ਹੈ ਜੀ, ਪੁਆਧੀ ਬੋਲੀ ਹੈ।
ਹੂੰ
ਉਪ ਬੋਲੀਆਂ ਨੇ ਮਾਰੇ ਪੰਜਾਬ ਦੀਆਂ, ਜਿਵੇਂ ਮਾਝਾ, ਮਾਲਵਾ, ਦੁਆਬਾ ਅਤੇ ਇੱਕ ਮਾਰਾ ਪੁਆਧ ਹੈ ਜੀ।
ਹੂੰ ਹੂੰ ਪੁਆਧ ਆ ਗਿਆ।
ਪੋਠੋਹਾਰੀ, ਮੁਲਤਾਨੀ ਹੈ ਨਾ, ਡੋਗਰੀ, ਇਹ ਕਈ ਹੋਰ ਬੋਲੀਆਂ ਵੀ ਹੈ, ਪਰ ਜਿਹੜੀਆਂ ਮਾਰੇ ਇੱਥੇ ਰਹਿ ਗਈਆਂ ਹੈ ਨਾ, ਉਹ ਇਹ ਹੈ।
ਹੂੰ, ਮੁਲਤਾਨੀ, ਹੂੰ ਹਾਂ ਹੂੰ ਹੂੰ। ਪੁਆਧ ਹਲਕੇ ਦੇ ਵਿੱਚ ਕਿਹੜੇ ਕਿਹੜੇ ਪਿੰਡ ਸ਼ਹਿਰ ਆਉਂਦੇ ਆ, ਇਹਦੇ ਬਾਰੇ ਦੱਸੋ ਜੀ।
ਪੁਆਧ ਕੇ ਵਿੱਚ ਬਾਈ ਜੀ ਆਪਾਂ ਰੂਪਨਗਰ, ਜਿਹਨੂੰ ਅੱਜ ਕੱਲ੍ਹ ਰੋਪੜ ਕਹਾਂਗੇ ਹੈ ਨਾ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਨਾਲਾਗੜ੍ਹ, ਬੱਦੀ, ਭਾਰਤਗੜ੍ਹ ਅਤੇ ਚਮਕੌਰ ਸਾਹਿਬ, ਮੋਰਿੰਡਾ, ਕੁਰਾਲੀ, ਖੈੜ, ਸ਼੍ਰੀ ਫਤਿਹਗੜ੍ਹ ਸਾਹਿਬ, ਚੂਨੀ, ਲਾਂਡਰਾਂ।
ਰੋਪੜ ਵੀ ਆਉਂਦਾ। ਹੂੰ ਹੂੰ ਹਾਂ ਹੂੰ ਹੂੰ। ਫਤਿਹਗੜ੍ਹ ਸਾਹਿਬ ਵੀ ਇਹਦੇ ਚ ਆਉਂਦਾ, ਉਹਦੇ ਮਾਲਵੇ ਚ ਨਹੀਂ ਆਉਂਦਾ?
ਫਤਿਹਗੜ੍ਹ ਸਾਹਿਬ ਵੀ ਪੁਆਧ ਮਾ ਜੀ। ਨਾ ਜੀ ਨਾ। ਅਤੇ ਪਟਿਆਲੇ ਦਾ ਅੱਧਾ ਜ਼ਿਲ੍ਹਾ ਗੁੱਲਾ ਚੀਕਾ, ਇਹ ਸਾਰਾ ਪੁਆਧ ਹੈ ਜੀ।
ਹੂੰ ਹੂੰ
mohali, ਜੀਰਕਪੁਰ, ਡੇਰਾਬੱਸੀ, ਲਾਲੜੂ, ਹਰਿਆਣੇ ਕੇ ਹਿੱਸੇ ਹੈ ਅੰਬਾਲਾ, ਕਰਨਾਲ, ਕੁਰੂਕਸ਼ੇਤਰ, ਯਮੁਨਾ ਨਗਰ, ਪੰਜੋਰ, ਕਾਲਕਾ, ਨਰੈਣਗੜ੍ਹ ਅਤੇ ਹਿਮਾਚਲ ਪ੍ਰਦੇਸ਼ ਕੇ ਵਿੱਚ ਪੈ ਜਾਂਦਾ ਨਾਹਨ ਕਾ ਜ਼ਿਲ੍ਹਾ, ਕਾਲੇ ਅੰਬ ਸਾਈਡ।
ਹੂੰ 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 ਹੂੰ
ਇਸ ਸਾਈਡ ਕੀ ਗੱਲ ਬਾਤ ਕਰ ਲਓ ਆਪਾਂ, ਬੱਦੀ, ਇਹ ਸਾਰਾ ਬਾਈ ਪੁਆਧ ਹੈ।
ਹੂੰ।
ਚੰਡੀਗੜ੍ਹ ਜਿਹੜਾ ਮੇਨ ਹੱਬ ਹੈ, UT ਹੈ, ਰਾਜਧਾਨੀ, ਜਿੱਥੇ ਹਰੇਕ ਬੰਦਾ ਜਿਹਦਾ ਜੀਅ ਕਰਾ ਵੀ ਹਮੇ ਘੁੰਮਣਾ, ਇੱਥੇ ਦੇਖਣਾ ਹੈ ਨਾ, ਉਹ ਵੀ ਬਾਈ ਜੀ ਪੁਆਧ ਮਾ।
ਰਾਜਧਾਨੀ ਹੈ ਪੰਜਾਬ ਦੀ। ਹੂੰ ਹੂੰ
ਜਿੱਥੇ ਬੰਦਾ ਕਹਾਗਾ ਵੀ ਜਾਂ ਸਾਰੇ ਕੋਈ ਬਿਮਾਰ ਹੋਆਗਾ, ਹਰੇਕ ਹਸਪਤਾਲ ਚਾਹੇ ਪ੍ਰਾਈਵੇਟ ਹੈ, ਕੋਈ ਜਿੱਡਾ ਮਰਜ਼ੀ ਬੜਾ ਹੋਵੇ, ਜਦੋਂ ਉਹ ਜਵਾਬ ਦੇ ਦਾਂਗੇ ਫਿਰ ਉਹ PGI refer ਕਰਾਂਗੇ ਬੰਦੇ ਨੂੰ।
ਹੂੰ ਹੂੰ ਹੂੰ
PGI ਵੀ ਪੁਆਧ ਮਾ।
ਹੂੰ
ਜਦ ਬੰਦਾ ਕਹਾ ਵੀ ਯਾਰ ਹਮੇ ਆਪਣਾ ਨਿਆਣਾ ਵਧੀਆ ਜੀ ਯੂਨੀਵਰਸਿਟੀ ਮਾ ਪੜ੍ਹਾਉਣਾ, ਉਹ ਕਿੱਥੇ ਹੈ? ਚੰਡੀਗੜ੍ਹ 14 ਸੈਕਟਰ, Punjab university, ਉਹ ਵੀ ਪੁਆਧ ਮਾ।
Punjab university. ਬਈ ਤੁਹਾਨੂੰ ਇਹ ਲੱਗਦਾ ਕਿ ਪੰਜਾਬ ਦੇ ਬਹੁਤ ਹਿੱਸੇ ਨੂੰ ਪੁਆਧ ਬਾਰੇ ਪਤਾ ਨਹੀਂ, ਕਿਉਂਕਿ ਪੰਜਾਬੀ ਚੰਡੀਗੜ੍ਹ ਜਾਂ ਤਾਂ ਉਹ 10ਵੀਂ ਦਾ ਸਰਟੀਫਿਕੇਟ 'ਚ ਕੋਈ ਕੰਮ ਹੁੰਦਾ ਸੀ ਤਾਂ ਆਉਂਦੇ ਸੀ, ਜਾਂ ਕਿਸੇ ਨੂੰ ਚੰਡੀਗੜ੍ਹ ਇੱਥੇ ਸੁਮੋ ਕਰਕੇ ਚੜਾਉਣਾ ਹੁੰਦਾ ਏਅਰਪੋਰਟ 'ਤੇ ਤਾਂ ਆਉਂਦੇ ਸੀ, ਜਾਂ ਕੋਈ ਬਿਮਾਰ ਸ਼ਿਮਾਰ ਹੋ ਗਿਆ ਤਾਂ ਪੀਜੀਆਈ, ਇਹਨਾਂ ਤਿੰਨਾਂ ਜਗ੍ਹਾਵਾਂ 'ਤੇ ਗੇੜੇ ਲੱਗਦੇ ਸੀ।
ਬਿਲਕੁਲ।
ਪਰ ਉੱਥੇ ਗੱਲਬਾਤ ਨਹੀਂ ਸੀ ਹੁੰਦੀ ਪੁਆਧ ਬਾਰੇ, ਤਾਂ ਲੱਗਦਾ ਕਿ ਉਹ ਪੁਆਧ ਇਹ ਇਲਾਕਾ ਪੁਆਧ ਇਹ ਕਿਹਾ ਜਾਂਦਾ ਵੀ ਚੰਡੀਗੜ੍ਹ ਦਾ ਏਰੀਆ ਪੁਆਧ, ਉਹ ਕਿਤੇ ਨਾ ਕਿਤੇ ਸ਼ਬਦ, ਬੋਲੀ, ਇਲਾਕਾ, ਇੱਥੋਂ ਦੇ ਲੋਕ ਉਹ ਕਿਤੇ ਪਿੱਛੇ ਰਹਿ ਗਏ।
ਪਿੱਛੇ ਇਸ ਤਰ੍ਹਾਂ ਬਈ, ਜਿਹੜੇ ਤਾਂ ਹੈਗੇ ਪੜ੍ਹੇ ਲਿਖੇ, ਜਿਨ੍ਹਾਂ ਨੇ ਕਿਤਾਬਾਂ ਕਾਲੀਆਂ ਕਰੀਆਂ, ਉਹਨਾਂ ਨੂੰ ਤਾਂ ਹਰੇਕ ਦਾ ਪਤਾ ਵੀ ਪੁਆਧ ਕਿਆ ਹੈਗਾ, ਉਹਨਾਂ ਦੀ ਬੋਲੀ ਕਿਹੋ ਜਿਹੀ ਹੈ। ਕਈ ਬੰਦੇ ਇਹੋ ਜਿਹੇ ਹੈ ਵੀ ਜੀ ਤਾਂ ਉਹਨਾਂ ਦਾ ਬਹੁਤ ਕਰਾ ਹੈ ਨਾ ਇਹ ਇਲਾਕਿਆਂ ਮਾਣੇ ਕਾ, ਪੁਆਧ ਵਾਲੇ ਇਲਾਕੇ ਹੈ, ਪਰ ਉਹਨਾਂ ਨੂੰ ਪਤਾ ਨਹੀਂ ਹੈ। ਉਹਨਾਂ ਨੂੰ ਲੱਗਾ ਵੀ ਕੋਈ ਕਹਿੰਦਾ ਹਾਂ ਵੀ ਇਹ ਬੰਦਾ ਹਰਿਆਣਵੀ ਬੋਲ ਰਿਹਾ। ਹਮੇ ਜਦ ਜਹਾਂ ਨਾ ਕਿਤੇ ਮੈਂ ਗਿਆ ਇੱਧਰ ਤਲਵੰਡੀ ਸਾਬੋ ਵਾਲੇ ਪਾਸੇ ਗਿਆ ਅੰਦੋਲਨ ਕੇ ਟਾਈਮ ਪਰ, ਜਿਹੜਾ 2020 ਮਾ ਹੋਇਆ ਤਾ, ਕਿਸਾਨੀ ਅੰਦੋਲਨ ਹੋਇਆ ਦਿੱਲੀ, ਤਾਂ ਹਮੇ ਪਿੰਡ ਪਿੰਡ ਗਏ ਉੱਥੇ ਜਾਗਰੂਕ ਕਰਨਾ। ਉੱਥੇ ਲੋਕ ਮਾਨੂੰ ਕਹਿੰਦਾ ਹੈ, ਕਹਾ ਬਾਈ ਤੂੰ ਹਰਿਆਣੇ ਤੇ ਆਇਆ? ਮਹਾ ਜੀ ਨਹੀਂ, ਮੈਂ ਮੋਹਾਲੀ ਤੇ ਆਇਆ, ਪੁਆਧੀ ਇਲਾਕਾ ਮਾਰਾ। ਚਲੋ ਜੀ ਠੀਕ ਹੈ। ਅਗਲੇ ਦਿਨ ਫੇਰ, ਅਗਲੇ ਦਿਨ ਇੱਕ ਬੰਦਾ ਕਹਾ ਯਾਰ, ਕਹਾ ਬਾਈ ਤੂੰ ਰਾਜਸਥਾਨ ਕਾ ਬਾਗੜੀਆਂ, ਉੱਥੇ ਕਿਤੇ ਨਾ ਕਿਤੇ ਇਹੋ ਜਿਹੀ ਬੋਲੀ ਬੋਲਦੇ ਹੋਵੋਗੇ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ ਜੀ, ਮਹਾ ਜੀ ਹਮਾਰਾ ਇਲਾਕਾ ਮੋਹਾਲੀ ਹੈ, ਵੀ ਪੁਆਧੀ ਬੋਲੀ ਇਹ ਹੈ ਨਾ। ਫਿਰ ਅਗਲੇ ਦਿਨ ਮੈਂ ਭਾਸ਼ਣ ਦੇ ਦਿੱਤਾ ਬਾਈ ਉੱਥੇ। ਤਾਂ ਮੈਨੂੰ ਪਹਿਲਾਂ ਡਰ ਲੱਗੇ, ਮੈਂ ਕਿਹਾ ਯਾਰ ਮੈਂ ਕਦੇ ਭਾਸ਼ਣ ਨਹੀਂ ਦਿਆ ਹੈ ਨਾ, ਨਾਰੇ ਨੂਰੇ ਜੇ ਮਰਾ ਲਓ ਮਹਾ ਹੈ ਨਾ ਮੇਰੇ ਤੇ ਵੀ ਜਿਹੜੇ ਮਰਾਣੇ ਆ। ਤਾਂ ਮੇਰੇ ਗੈਲ ਕਹਿ ਨੇ ਕਹਾ ਨਹੀਂ ਵੀ ਤੂੰ ਇਹਦੇ ਵੀ ਥੋੜ੍ਹਾ ਜਿਹਾ ਕਾਲੇ ਕਾਨੂੰਨਾਂ ਬਾਰੇ ਬੋਲ। ਮੈਂ ਕਾਲੇ ਕਾਨੂੰਨਾਂ ਬਾਰੇ ਬੋਲਦਾ ਬੋਲਦਾ ਸ਼ੁਰੂ ਹੋ ਗਿਆ। ਮੈਂ ਕਿਹਾ ਹੁਣ ਥਮੇ ਕਹਿੰਦੇ ਹੋਣਗੇ ਵੀ ਉਹ ਛੋਕਰਾ ਪਤਾ ਨਹੀਂ ਕਿੱਥੇ ਤੇ ਆਇਆ, ਹਮੇ ਥਮੇ ਮਾਰਾ ਥਾਰਾ ਕਰ ਰਿਹਾ, ਕਿਉਂਕਿ ਅੱਗ ਲੱਗੀ ਵੀ ਤੀ ਬਾਈ ਵੀ ਬੰਦੇ ਨੇ ਯਾਰ ਕਿਵੇਂ ਕਹਿਤਾ ਮੈਨੂੰ ਵੀ ਮੈਂ ਫਲਾਣੀ ਜਗ੍ਹਾ ਦਾ, ਇਹਨਾਂ ਨੂੰ ਕਿਉਂ ਨਹੀਂ ਪਤਾ ਲੋਕਾਂ ਨੂੰ। ਮਹਾ ਮਾਰੀ ਬੋਲੀ ਕਾ ਕਿਉਂ ਨਹੀਂ ਪਤਾ? ਮਹਾ ਫਿਰ ਆਵਾਂ ਕਿਆ ਕਰਨਾ ਚੰਡੀਗੜ੍ਹ, ਜਿਹਨੂੰ ਮਾਰਾ ਨਹੀਂ ਪਤਾ, ਬੋਲੀ ਕਾ ਨਹੀਂ ਪਤਾ। ਫਿਰ ਬਾਈ ਜੀ ਕਿਤੇ ਨਾ ਕਿਤੇ ਅੱਗ ਲੱਗੀ ਵੀ ਹੋਆ, ਇਸ ਕਰਕੇ ਉਹ ਇੰਨੇ ਸਾਲਾਂ 3-4 ਸਾਲ ਪੁਰਾਣੀ ਅੱਗ ਉਹ ਮਾਰੇ ਹੁਣ ਜਮਾ ਮਾਰੇ ਬਸ ਤੇ ਬਾਹਰ ਹੋ ਗਈ ਤੀ। ਫਿਰ ਹੁਣ ਹਮੇ ਜਿਹੜਾ ਰੌਲਾ ਪਾਇਆ ਵਾ ਵੀ ਮਾਰੀ ਬੋਲੀ ਹੈ ਪੁਆਧੀ, ਮਨੂੰ ਮਾਣ ਹੈ ਵੀ ਮਾਰੀ ਬੋਲੀ ਹੈ।
ਪੁਆਧੀ ਬੋਲੀ ਬਾਰੇ ਇਹ ਵੀ ਕਿਹਾ ਜਾਂਦਾ ਕਿ ਜਿਵੇਂ ਮੈਂ ਪਿੱਛੇ ਜਿਹਾ ਜਾਣਕਾਰੀ ਲਈ ਕਿ ਸਾਡੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਉਹ ਕਾ ਜਿਹੜਾ ਉਹ ਪੁਆਧੀ ਬੋਲੀ ਦਾ,
ਕਾ ਕੀ ਸ਼ਬਦ ਬਾਈ, ਗੁਰੂ ਕਾ ਲੰਗਰ,
ਗੁਰੂ ਕਾ ਲੰਗਰ। ਨਹੀਂ ਤਾਂ ਪੰਜਾਬੀ ਚ ਕਾ ਨਹੀਂ ਵਰਤਿਆ ਜਾਂਦਾ, ਦਾ ਵਰਤਿਆ ਜਾਂਦਾ। ਅਸੀਂ ਦਾ ਵਰਤਦੇ ਕਿ ਇਹਦਾ ਕੰਮ ਕਰਦਾ ਜਾਂ ਹਨਾ ਇੱਦਾਂ ਦਾ ਵਰਤਦੇ, ਪਰ ਕਾ ਵਰਤਿਆ ਗਿਆ ਗੁਰੂ ਸਾਹਿਬ ਵੱਲੋਂ।
ਇਹ ਕਾ ਤਾਂ ਕਰਕੇ ਵਰਤਿਆ ਗਿਆ ਬਾਈ, ਕਿਉਂਕਿ ਜਿਹੜੀ 35% ਗੁਰਬਾਣੀ ਹੈ ਨਾ ਉਹ ਪੁਆਧੀ ਬੋਲੀ ਮੰਗੀ।
ਹੂੰ
ਇਹ ਮਾਤਾ ਗੁਜਰੀ ਜੀ ਜਿਹੜੇ ਹੋਏ ਹੈ, ਉਹਨਾਂ ਕੀ ਬੋਲੀ ਹੈ ਪੁਆਧੀ।
ਹੂੰ ਹਾਂ, ਕਿਹਾ ਜਾਂਦਾ ਗੁਰੂ ਮਹਾਰਾਜ ਦੇ ਨਾਨਕੇ ਸੀਗੇ ਪੁਆਧ ਦੇ ਹਲਕੇ 'ਚ।
ਹਾਂ, ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਕੇ ਨਾਨਕੇ ਹੈ ਲਖਨੌਰ ਸਾਹਿਬ, ਅੰਬਾਲੇ ਕੇ ਲਾਗ ਹੈ, ਉਹ ਵੀ ਪੁਆਧ ਮਾ।
ਹਾਂ।
ਜਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੌਂਟਾ ਸਾਹਿਬ ਰਹੇ ਕਰੇ ਤੇ ਉੱਥੇ ਵੀ ਪੁਆਧੀ ਬੋਲੀ ਬੋਲੇ ਕਰੇ ਤੇ।
ਹੂੰ ਹੂੰ
ਸੋ ਬਹੁਤ ਇਤਿਹਾਸ ਹੈਗੇ ਬਾਈ ਪੁਆਧ ਕੇ, ਬੜੀਆਂ ਜੰਗਾਂ ਨੇ ਪੁਆਧ ਵਾਲਿਆਂ ਨੇ ਲੜੀਆਂ ਗਈਆਂ, ਪੁਆਧ ਮਾ ਜਿਹੜੀਆਂ ਜੰਗਾਂ ਹੋਈਆਂ।
ਹੂੰ ਹੂੰ ਹੂੰ
ਆਪਾਂ ਗੱਲ ਕਰ ਲਈਏ ਸੋਹਾਣਾ ਸਾਹਿਬ ਦੀ, ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ, ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਹੋਏ ਆ ਬੁੱਢਾ ਦਲ ਦੇ ਸੱਤਵੇਂ।
ਬਾਬਾ ਹਨੂਮਾਨ ਸਿੰਘ ਜੀ। ਜੀ।
ਉਹਨਾਂ ਨੇ ਗੋਰੇ ਭਜਾਏ ਤੇ ਬਾਈ, ਸਭ ਤੋਂ ਜਿਹੜੀ ਪਹਿਲੀ ਲੜਾਈ ਗੋਰਿਆਂ ਗੈਲ ਲੜੀ ਦੀ ਤੇ ਹਰ ਉਹ ਸ਼ਹੀਦ ਹੋਏ, ਉਹ ਗੁਰਦੁਆਰਾ ਸਾਹਿਬ, ਉਹ ਵੀ ਪੁਆਧ ਮਾ।
ਹੂੰ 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 ਪੁਆਧ ਮਾ।
ਚੱਪੜ ਚਿੜੀ ਕੀ ਲੜਾਈ ਬੰਦਾ ਸਿੰਘ ਬਹਾਦਰ ਜੀ ਕੀ, ਉਹ ਵੀ ਪੁਆਧ ਮਾ।
ਹੂੰ ਹੂੰ ਹੂੰ
ਸ਼੍ਰੀ ਚਮਕੌਰ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ, ਇਹ ਵੀ ਪੁਆਧ ਮਾ।
ਹੂੰ ਹੂੰ
ਜਿੱਥੇ ਸਿੱਖੀ ਕਾ ਬੂਟਾ ਲੱਗਿਆ ਤਾ ਸ਼੍ਰੀ ਅਨੰਦਪੁਰ ਸਾਹਿਬ, ਉਹ ਵੀ ਪੁਆਧ ਮਾ।
ਉਹ ਵੀ ਪੁਆਧ।
ਸੋ ਬੜੀ ਮਾਣ ਵਾਲੀ ਬਾਤ ਹੈ ਵੀ ਇੰਨੇ ਹਮੇਂ ਉਸ ਧਰਤੀ ਪਰ ਜੰਮੇ ਪਲੇ ਹੈ, Punjab ਕੇ ਜਾਏ ਹੈ, ਹਰ ਉਸ ਧਰਤੀ ਪਰ ਜੰਮੇ ਪਲੇ ਹੈ ਜਿੱਥੇ ਐਡਾ ਇਤਿਹਾਸ ਹਮਾਰੇ ਗੁਰੂਆਂ ਕਾ ਰਿਹਾ।
ਹਾਂ। ਇਹ ਕਿਹਾ ਜਾਂਦਾ ਵੀ ਚੰਡੀਗੜ੍ਹ ਜਿਹੜਾ ਏਰੀਆ ਬਹੁਤ ਵਿਕਾਸ ਕੀਤਾ ਇਸਨੇ। ਜਦੋਂ ਚੰਡੀਗੜ੍ਹ ਬਣਾਇਆ ਗਿਆ ਤਾਂ ਇਸ ਦੇ ਵਿੱਚ ਵੱਡੇ ਵੱਡੇ ਸੈਕਟਰ ਬਣੇ, ਵਿਦੇਸ਼ਾਂ ਤੋਂ ਜਿਹੜੇ ਆ ਕਹਿ ਲਈਏ ਕਿ ਆਪਾਂ ਸਿੱਧੀ ਭਾਸ਼ਾ 'ਚ ਮਿਸਤਰੀ ਜਿਹੜੇ ਵਿਦੇਸ਼ਾਂ ਦੇ ਸੀਗੇ ਜਿਨ੍ਹਾਂ ਨੇ ਸਾਰਾ ਤਿਆਰ ਕੀਤਾ ਨਕਸ਼ਾ।
ਬਿਲਕੁਲ ਜੀ।
ਤੁਹਾਨੂੰ ਲੱਗਦਾ ਕਿ ਇਹ ਵਿਕਾਸ ਤੁਹਾਨੂੰ ਰਾਸ ਆਇਆ ਵਾ ਪੁਆਧੀਆਂ ਨੂੰ?
ਇਹ ਨਾ ਬਈ ਮਾਰੇ ਨਾ ਇੱਥੇ ਗਵਈਏ ਹੋਏ ਹੈ, ਬਹੁਤ ਬੜੇ ਗਵਈਏ ਹੋਏ ਹੈ, ਭਗਤ ਆਸਾਰਾਮ ਬੈਦਵਾਨ ਜੀ ਸੋਹਾਣਾ।
ਹੂੰ ਹੂੰ
ਸੋ ਅੱਜ ਕੱਲ੍ਹ ਆਪਾਂ ਕਲਾਕਾਰਾਂ ਕੀ ਸਟੇਜਾਂ ਸੁਣਾਂਗੇ, ਕੋਈ 2 ਘੰਟੇ, ਕੋਈ 4 ਘੰਟੇ, ਹੱਦ ਯਾਰ ਐਂ ਲਾ ਲਓ ਵੀ ਕੋਈ 8-10 ਘੰਟੇ ਵੀ ਸਟੇਜ ਲਾ ਲੂਗਾ ਕਲਾਕਾਰ।
ਹੂੰ
ਉਹ ਮਾਰੇ ਐਡੇ ਕੁ ਬੜੇ ਗਾਉਣ ਹੋਏ ਐ ਗਵਈਏ ਭਗਤ ਆਸਾਰਾਮ ਬੈਦਵਾਨ ਜੀ ਸੋਹਾਣਾ, ਵੀ ਉਹ ਕਈ ਕਈ ਲਗਾਤਾਰ ਦਿਨ, ਕਈ ਕਈ ਦਿਨ ਵੀ ਗਾਉਂਦੇ ਰਹੇ ਕਰੇ ਤੇ ਇਹ ਨਹੀਂ ਹੈਗਾ ਵੀ ਰੁਕੇ ਜਾਂ ਕੁਛ ਵੀ ਹੈ, ਵੀ ਲਗਾਤਾਰ ਵੀ ਗਾਉਂਦੇ ਰਹੇ ਹੈ, ਐਡਾ ਬੜੇ ਗਵਈਏ ਹੋਏ ਹੈ।
ਹੂੰ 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 ਹਾਂ, ਕਹਿੰਦੇ ਉਹ ਪੈਸੇ ਵੀ ਨਹੀਂ ਸੀ ਲੈਂਦੇ ਮਤਲਬ।
ਹਾਂ, ਪੈਸੇ ਵੀ ਨਹੀਂ ਲੈਂਦੇ ਤੇ ਉਹਨਾਂ ਦਾ ਕਿਆ ਤਾਂ ਉਹ ਆਪਣੀ ਸਦੀ ਦੇ ਵਿੱਚ ਜਿਹੜੀਆਂ ਉਹਨਾਂ ਨੇ ਗੱਲਾਂ ਕਰੀਆਂ, ਉਹ ਬਾਤਾਂ ਕਰੀਆਂ ਵੀ ਜਿਹੜੀਆਂ ਅੱਜ ਹਮੇਂ ਦੇਖ ਰਹੇ ਹੈ।
ਹੂੰ
ਉਹ ਕਹੇ ਕਰੇ ਤੇ ਕਹਿੰਦੇ ਵੀ ਆਉਣੇ ਵਾਲੇ ਟਾਈਮ ਕੇ ਵਿੱਚ ਵੀ ਉਰੇ ਜਿਹੜਾ ਦੁੱਧ ਹੈ ਲਿਫਾਫਿਆਂ ਮਾ ਆਏ ਕਰੂਗਾ।
ਹੂੰ ਹੂੰ
ਅੱਜ ਦੇਖ ਲਓ ਵੀ ਜਿਹੜਾ ਆਪਾਂ ਵੇਰਕਾ ਕਾ ਹੋ ਗਿਆ, ਅਮੂਲ ਕਾ ਜਾਂ ਕੋਈ ਵੀ ਹੈ ਬ੍ਰਾਂਡ ਕਾ, ਥੈਲੀਆਂ ਕੇ ਵਿੱਚ ਪੈਕ ਹੋ ਕੇ ਦੁੱਧ ਆ ਰਿਹਾ ਘਰ ਘਰ, ਹੈ ਨਾ।
ਹੂੰ ਡੱਬਿਆਂ ਦਾ ਦੁੱਧ ਹੈ। ਹਾਂ।
ਉਹ ਗੱਲ ਉਹਨਾਂ ਦੀ ਕਹੀ ਵੀ ਸੱਚੀ ਹੋ ਗਈ। ਉਹਨਾਂ ਨੇ ਕਿਹਾ ਤਾਂ ਕਹਿੰਦੇ ਵੀ ਇੱਥੇ ਦੇ ਲੋਕ ਉੱਜੜ ਕੇ ਵੀ ਕਿ ਸ਼ਹਿਰ ਵਸੂਗਾ, ਬੜਾ ਸ਼ਹਿਰ ਵਸੂਗਾ, ਉਹ ਚੰਡੀਗੜ੍ਹ ਹੈ।
ਹੂੰ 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 ਹੂੰ
ਉਹ ਚੰਡੀਗੜ੍ਹ ਵਸਿਆ, ਪਰ ਲੋਕ ਉਜੜੇ ਆ ਬਾਈ। 50 ਪਿੰਡ ਹੋਏ ਆ। ਹਮੇ ਗਰੋਂ ਕਹਾਂਗੇ ਵੈਸੇ, ਪਰ ਆਏਗਾ ਵੀ ਜੇ ਹੁਣ ਜਮੇ ਹੀ ਤੁਹਾਨੂੰ ਉਸ ਤਰ੍ਹਾਂ ਦੱਸਤਿਆ ਤਾਂ ਕਈ ਮਾਰੇ ਇਹੋ ਜਿਹੇ ਹੈਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗੂਗਾ, ਹਨਾ। ਸੋ 50 ਪਿੰਡ ਹੋਏ ਆ ਜੀ ਮਤੇ 28 ਉਜਾੜ ਤੇ 22 ਹਲੇ ਵੀ ਪਿੰਡ ਹੈਗੇ ਜਿਹੜੇ ਉਹ ਚੰਡੀਗੜ੍ਹ ਮਾ ਵਸ ਰਹੇ ਆ। ਠੀਕ ਹੈ, ਕੋਠੀਆਂ ਦੇਖ ਲਈਆਂ ਆਪਾਂ ਨੇ, 8 ਸੈਕਟਰ ਮਾ ਕਈ ਨਾ ਗੇੜੀਆਂ ਮਾਰਾਂ, ਬੜੇ ਸ਼ੋਰੂਮ ਬਣਾ ਲਏ, ਕੋਠੀਆਂ ਬਣ ਗਈਆਂ ਉੱਥੇ, ਕਾਲੀਬੜ ਪਿੰਡ ਹੋਏ ਕਰੇ ਤਾਂ। ਜਿੱਥੇ PGI ਬਣਿਆ 12 ਸੈਕਟਰ ਮਾ, ਉੱਥੇ ਸ਼ਹਿਜ਼ਾਦਪੁਰ ਹੋਏ ਕਰੇ ਤਾਂ। 17 ਸੈਕਟਰ ਹੈਗਾ, 17 ਸੈਕਟਰ ਮਾ ਰੁੜਕੀ ਹੋਏ ਕਰੇ ਤਾਂ। ਜਿੱਥੇ ਪੰਜਾਬ ਯੂਨੀਵਰਸਿਟੀ ਬਣੀ ਹੈ, ਉੱਥੇ ਕਾਂਜੀ ਮਾਜਰਾ ਹੋਏ ਕਰੇ ਤਾਂ। ਸੋ ਬਹੁਤ ਇਲਾਕੇ ਹੈ, 34 ਮਾ ਹਨਾ ਕੋਈ ਪਿੰਡ ਤਾਂ ਫਤਿਹਗੜ੍ਹ ਮਾਂਦੜਾ ਪਿੰਡ ਤਾਂ ਉਰੇ ਚੰਡੀਗੜ੍ਹ ਮਾ, ਇਹੋ ਜਿਹੇ ਕਈ ਪਿੰਡ ਹੈ ਬਾਈ ਜਿਹੜੇ ਉਜੜੇ ਆ। ਸੋ ਉਹ ਲੋਕਾਂ ਕੇ ਗੱਲ ਅੱਜ ਵੀ ਮਾਰੀ ਬਾਤਚੀਤ ਹੁੰਦੀ ਰਹਾ ਕਿਸੇ ਨਾ ਕਿਸੇ ਗੱਲ, ਹਨਾ। ਮੈਨੂੰ ਪਹਿਲਾਂ ਤਾਂ ਪਤਾ ਨਹੀਂ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਪਰ ਦੇਖ ਕੇ ਵੀਡੀਓ ਕਿਤੇ ਨਾ ਕਿਤੇ ਕਮੈਂਟ ਕਰ ਦਿੰਦੇ ਆ, ਮੈਸੇਜ ਕਰ ਦਿੰਦੇ ਆ, ਉਹ ਦੱਸਾਂਗੇ ਲੋਕ ਯਾਰ ਵੀ ਹਮੇ ਇੱਥੇ ਰੇ ਕਰੇ ਤੇ ਮਾਰੇ ਬਜ਼ੁਰਗਾਂ ਨੇ ਮੈਨੂੰ ਦੱਸਿਆ, ਹਨਾ, ਬਾਤਾਂ ਕਰੀਆਂ ਮਾਰੇ ਗੱਲ ਵੀ ਆਹ ਪਿੰਡ ਮਾਰਾ ਤਾਂ ਉਰੇ। ਤਾਂ ਬੜਾ ਦੁੱਖ ਲੱਗਾ ਵੀ ਯਾਰ ਉਹ ਕਿਹੜਾ ਟਾਈਮ ਹੋਊਗਾ ਵੀ ਜਦ ਹੈ ਨਾ ਵੀ ਆਪਾਂ ਨੂੰ ਘਰ ਛੱਡ ਕੇ ਵੀ ਜਮਾਂ ਹੀ ਵੀ ਆਹ ਨਾ ਸਾਰਾ ਘਰ ਰਿਹਾ ਨਾ ਮੁੜ ਕੇ ਉੱਥੇ ਕਦੇ ਆਪਾਂ ਦੇਖ ਸਕਦੇ ਵੀ ਯਾਰ ਉਰੇ ਮਾਰਾ ਘਰ ਤਾਂ, ਹੈ ਨਾ। ਉਹ ਬੰਦੇ ਐ ਨਹੀਂ ਕਹਿੰਦੇ ਹੈਗੇ ਵੀ ਹਮੇ ਉਰੇ ਤੇ ਕਿਤੇ ਹੋਰ ਲਾਂਘੇ, ਉਹ ਕਹਾਂਗੇ ਵੀ ਜਿੱਥੇ ਮਾਰਾ ਘਰ ਤਾਂ ਨਾ ਵੀ ਉਸਕੇ ਉੱਪਰ ਕੋਠੀਆਂ ਬਣੀਆਂ, ਨੀਚੇ ਹਮੇ ਦਫਨ ਹੋਏ ਆ।
ਹੂੰ।
ਕਿਉਂਕਿ ਜਦੋਂ
ਇੱਕ ਬੱਬੂ ਮਾਨ ਦਾ ਗੀਤ ਵੀ ਆਉਂਦਾ, ਕਹਿੰਦੇ ਚੱਪੜ ਚਿੜੀ ਵਿੱਚ ਆ ਗਈ ਪੈਲੀ, ਮੁੰਡੇ ਨੇ ਕਾਲੀ ਬੀਮਰ ਲੈ ਲਈ, ਹਨਾ। ਉਹ ਇਦਾਂ ਦੇ ਗਾਣੇ ਵੀ ਹੈ, ਪਰ ਉਹ ਜਿਹੜੀ ਪੈਲੀਆਂ ਆਈਆਂ ਆ ਰੋਡਾਂ ਦੇ ਵਿੱਚ ਜਾਂ ਏਅਰਪੋਰਟ ਰੋਡ ਦੇ ਉੱਤੇ ਜਾਂ ਏਅਰਪੋਰਟ ਇਲਾਕੇ 'ਚ ਆਈਆਂ, ਉਹ ਕਰੋੜਾਂ ਰੁਪਏ ਆ ਤਾਂ ਗਏ, ਪਰ ਉਹ ਜਿਵੇਂ ਹੁੰਦਾ ਵੀ ਜੱਟ ਜ਼ਿਮੀਂਦਾਰ ਕੋਲ ਕਹਿੰਦੇ ਵੀ ਇੰਨਾ ਪੈਸਾ ਆ ਜੇ ਤਾਂ ਉਹਨੂੰ ਸਮਝ ਨਹੀਂ ਹੁੰਦੀ, ਵੀ ਕਿਸੇ ਬਾਣੀਏ ਕੋਲ ਆਇਆ ਹੋਵੇ ਤਾਂ ਉਹ ਕਿਤੇ ਕਿੱਤੇ ਲਾ ਲੈਂਦਾ, ਵੀ ਜੱਟ ਜ਼ਿਮੀਂਦਾਰ ਕੋਲ ਆ ਜੇ ਤਾਂ ਉਹਨੇ ਇੰਨਾ ਪੈਸਾ ਇਕੱਠਾ ਨਹੀਂ ਦੇਖਿਆ ਹੁੰਦਾ।
ਚੱਕਰ ਇਹ ਹੈ ਨਾ ਬਾਈ, ਮਾਰੇ ਲੋਕ ਨਾ, ਮੈਂ ਤੁਹਾਨੂੰ ਦੱਸਦਾ ਨਹੀਂ, ਮੈਂ ਤੁਹਾਨੂੰ ਦੱਸਦਾ, ਐਕਚੁਅਲ 'ਚ ਪੈਸੇ ਵਾਲੀ ਗੱਲ ਇਹ ਹੈ ਕਿ ਮਾਰੇ ਲੋਕਾਂ ਨੂੰ ਨਾ ਪੈਸੇ ਪੂਸੇ ਗੱਲ ਘੱਟੇ ਪਿਆਰ ਹੈਗਾ।
ਉਜਾੜੇ ਵੱਲ ਇਹ ਕਾਰਨ ਬਣੇ।
ਦਿਲਦਾਰ ਬੰਦੇ ਆ ਮਾਰੇ ਇਲਾਕੇ ਕੇ, ਹੈਨਾ, ਇਹ ਨਹੀਂ ਦੇਖਦੇ ਹੈਗੇ ਵੀ ਹਾਂ ਵੀ ਯਾਰ ਆਹ ਪੈਸੇ ਨੂੰ ਹਮੇ ਐ ਸਾਂਭ ਲਈਏ, ਉਹ ਸਾਂਭ ਲਈਏ। ਮਨ ਨੂੰ ਆ ਵੀ ਯਾਰ ਇਹ ਬੰਦੇ ਨੂੰ ਲੋੜ ਹੈ ਵੀ ਯਾਰ ਇਸਕਾ ਭਲਾ ਕਰ ਦਈਏ। ਉਹ ਕਹਾ ਵੀ ਯਾਰ ਜੇ ਮਾਰੇ ਪਾ ਪਏ ਆ, ਉਹ ਕਹਾ ਵੀ ਆ ਫੜ ਯਾਰ ਵੀ ਆ। ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਸਾਡੇ ਬੈਦਵਾਨ ਜਿਹੜੇ ਹੋਏ ਆ, ਭਗਤਾ ਸਾਰਾ ਬੈਦਵਾਨ ਜੀ, ਤੁਹਾਨੂੰ ਵੀ ਪਤਾ ਵੀ ਉਹ ਗਾਏ ਕਰੇ ਤੇ ਪਰ ਉਹ ਪੈਸੇ ਨਹੀਂ ਲੈ ਕਰੇ ਤੇ, ਹੈ ਨਾ, ਆਪਣੇ ਇਲਾਕੇ ਕੀ ਬਾਤਾਂ ਕਰੇ ਕਰੇ ਤੇ ਸੱਚੀਆਂ ਬਾਤਾਂ ਜਿਹੜੀਆਂ ਹੁੰਦੀਆਂ। ਤਾਂ ਕਹਿੰਦਾ ਸਰਦਾ ਨਹੀਂ ਕਿਸੇ ਕਾ ਪੁਆਧ ਕੇ ਬਿਨਾ, ਸਰਦਾ ਨਹੀਂ ਕਿਸੇ ਕਾ ਪੁਆਧ ਕੇ ਬਿਨ,
ਹੂੰ
ਜਿੱਥੇ ਰਾਤ ਵੀ ਲਗਾਏ ਦਿਨ।
ਹੂੰ
ਤੁਸੀਂ ਪਿੰਡਾਂ ਮਾ ਕਿਤੇ ਵੀ ਘੁੰਮ ਲਓ ਜਾ ਕੇ, 7-8 ਵਜੇ ਤੱਕ ਨੂੰ ਨਾ ਸਾਰਾ ਗਰੋਂ ਸੋ ਜਹਾ।
ਹੂੰ ਸੋ ਜਾਂਦਾ।
ਇੱਕ ਆਹ ਇਲਾਕਾ ਮਾਰਾ ਪੁਆਧ ਵੀ ਜਿੱਥੇ ਤੁਸੀਂ ਰਾਤ ਕੇ 1-2 ਵਜੇ ਵੀ ਘੁੰਮ ਲਓ, ਤੁਹਾਨੂੰ ਐ ਲਗਾ ਵੀ ਯਾਰ ਹਲੇ ਤਾਂ 6-7 ਵਜੇ ਐ।
ਹੂੰ ਹੂੰ
ਤੁਹਾਨੂੰ ਨਹੀਂ ਪਤਾ ਲੱਗਦਾ ਵੀ ਰਾਤ ਹੋ ਗਈ, ਲੰਘ ਗਈ, ਦਿਨ ਆ ਗਿਆ, ਚੜ੍ਹ ਗਿਆ, ਉਰੇ ਪਤਾ ਹੀ ਨਹੀਂ ਲੱਗਦਾ ਬਈ ਮਾਰਾ ਇਲਾਕਾ ਇਹੋ ਜਿਹਾ।
ਇਹ ਇੱਕ ਤੁਹਾਡੇ ਇਲਾਕੇ ਦੇ ਵਿੱਚ ਜਿਵੇਂ ਹੁਣ ਚੰਡੀਗੜ੍ਹ, ਖਰੜ, mohali, rajpura, Zirakpur ਹੈ ਨਾ, ਇਹਨਾਂ ਇਲਾਕਿਆਂ ਦੀ ਗੱਲ ਕਰ, ਇਹਨਾਂ ਦੇ ਵਿੱਚ ਪ੍ਰਵਾਸੀ ਜਿਹਨੂੰ ਆਪਾਂ ਭਈਏ ਕਹਿ ਦਈਏ ਹੈ ਨਾ, ਉਹ ਵੱਡੀ ਗਿਣਤੀ ਦੇ ਵਿੱਚ ਆ ਰਹੇ ਆ। ਹਾਲਾਂਕਿ ਇਹ ਕਿਹਾ ਜਾਂਦਾ mohali ਸ਼ਹਿਰ ਬਾਰੇ ਕਿ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਜੇਕਰ ਸਿੱਖ ਕਿਸੇ ਸ਼ਹਿਰ 'ਚ ਰਹਿੰਦੇ ਉਹ mohali ਆ, ਪਰ ਉਹਨਾਂ ਦਾ ਦਬਦਬਾ ਸਿੱਖ ਉਹਨਾਂ ਦਾ ਨਹੀਂ ਹੈਗਾ ਜਿੰਨਾ ਇਹਨਾਂ ਪ੍ਰਵਾਸੀਆਂ ਦਾ ਵਾ। ਹਰੇਕ ਕੰਮ ਦੇ ਉੱਤੇ ਰੇਹੜੀ ਲਾ ਲਓ, ਰਕਸ਼ਾ ਲਾ ਲਓ, ਕਿਸੇ ਕੰਪਨੀ 'ਚ ਲਾ ਲਓ, ਫੈਕਟਰੀ 'ਚ ਲਾ ਲਓ, ਕੰਪਨੀਆਂ 'ਚ ਹਿਮਾਚਲੀ ਨੇ। ਉਹ ਲੱਗਦਾ ਕਿ ਉਹ ਉਸ ਚੀਜ਼ ਨੂੰ ਤੁਹਾਡਾ ਇਲਾਕਾ ਸੀ, ਤੁਹਾਡੇ ਪਿੰਡ ਉੱਜੜੇ, ਤੁਹਾਡੇ ਪਰਿਵਾਰ ਉੱਜੜੇ, ਤੁਹਾਡੇ ਦਾਦੇ ਪੜਦਾਦਿਆਂ ਦੀਆਂ ਜ਼ਮੀਨਾਂ ਸੀ, ਤੁਹਾਨੂੰ ਜੋ ਮਿਲਣਾ ਚਾਹੀਦਾ ਸੀ ਉਹ ਕਿਸੇ ਹੋਰ ਨੂੰ ਦਿੱਤਾ ਗਿਆ।
ਨਹੀਂ ਬਈ, ਪਤਾ ਕੀ ਹੈਗਾ, ਜਿਹੜਾ ਮਤਲਬ ਕਿ ਇਲਾਕਾ ਜਦ ਹਮਾਰਾ ਉਜੜਿਆ ਹੈ ਨਾ, ਅੱਜ ਵੀ ਹਮੇਂ ਬਾਤ ਕਰ ਲਾਂ ਵੀ ਪ੍ਰਵਾਸੀ ਆ ਗਏ ਜਾਂ ਹਿਮਾਚਲੀ ਆ ਗਏ ਵੀ ਉਰੇ ਰਹਿ ਰਹੇ ਆ ਉਹ ਹੈ ਨਾ, ਕੰਮ ਵੀ ਕਰ ਰਹੇ ਹੈ, ਪਰ ਇਹ ਨਾ ਮੈਨੂੰ ਲੱਗਾ ਵੀ ਇਹ ਵਹਿਮ ਹੀ ਹੋ ਗਿਆ ਵੀ ਸ਼ਾਇਦ ਉਰੇ ਮਾਰੇ ਲੋਕ ਘੱਟ ਹੈਗੇ, ਕਿਉਂਕਿ ਬਾਕੀ ਜੇ ਆਪਾਂ ਹੋਰ ਪਿੰਡਾਂ ਕੀ ਬਾਤ ਕਰ ਲਈਏ, ਉੱਥੇ ਜੇ ਆਪਾਂ ਵੋਟਾਂ ਕੀ ਬਾਤ ਕਰੀਏ ਤਾਂ ਉਸ ਪਿੰਡ ਮਾ ਕਿਸੇ ਮਾ 200 250 ਵੋਟ ਹੋਊਗੀ।
ਹਾਂ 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 ਹੂੰ
ਮਾਰੇ ਵਾਲੇ ਪਿੰਡਾਂ ਕੇ ਵਿੱਚ 4-4 ਹਜ਼ਾਰ, 8-8 ਹਜ਼ਾਰ, ਤਿੰਨ ਮਤਲਬ ਕਿ 6-6 ਹਜ਼ਾਰ ਵੋਟ ਹੈ ਇੱਕ ਇੱਕ ਪਿੰਡ ਮਾ।
ਹੂੰ
ਸੋ ਪਿੰਡ ਕੇ ਵੀ ਹੈ ਕੁਛ ਜਿਹੜੇ ਇੱਧਰ ਉੱਧਰ ਤੇ ਆ ਕੇ ਰਹਿਣ ਲੱਗੇ, ਉਹਨਾਂ ਦੀਆਂ ਵੋਟਾਂ ਵੀ ਬਣ ਗਈਆਂ।
ਹੂੰ
ਅਤੇ ਮੈਨੂੰ ਨਹੀਂ ਲੱਗਦਾ ਵੀ ਯਾਰ ਹਮਾਨੂੰ ਉਹਨਾਂ ਨੂੰ ਇਹੋ ਜਿਹਾ ਕੁਛ ਕਹਿਣਾ ਚਾਹੀਦਾ ਵੀ ਜਿਨ੍ਹਾਂ ਪਾ ਉਹਨਾਂ ਕੇ ਮਨ ਪਾ ਠੇਸ ਪਹੁੰਚੇ, ਕਿਉਂਕਿ ਦੁਨੀਆ ਇੱਕ ਹੈ, ਪਰਮਾਤਮਾ ਇੱਕ ਹੈ, ਤਾਂ ਉਹ ਵੀ ਸਾਰੇ ਬਈ ਮਾਰੇ ਮਾਨੂੰ ਆਪਣੇ ਹੀ ਲੱਗਾਂਗੇ, ਕੋਈ ਮਾਨੂੰ ਇਹ ਨਹੀਂ ਹੈਗਾ ਵੀ ਕੋਈ ਬਾਹਰ ਕਾ ਲਗਾ।
ਹੂੰ ਹੂੰ ਹੂੰ
ਦੁੱਖ ਤਾਂ ਮਾਨੂੰ ਇਸ ਬਾਤ ਕਹਾ ਵੀ ਮਾਰੇ punjab ਕੇ ਨੂੰ ਇਹ ਨਹੀਂ ਪਤਾ ਵੀ ਆਹ ਪੁਆਧੀ ਬੋਲੀ ਹੈ।
ਹੂੰ
ਜਿਹੜੇ ਹਰਿਆਣਵੀ ਆ, ਬਾਗੜੀ ਆ, ਕੁਛ ਕਹਿ ਦਾਂਗੇ ਵੀ ਉਹਨਾਂ ਨੂੰ ਘੱਟੋ ਘੱਟ ਯਾਰ ਇੰਨਾ ਕੁ ਤਾਂ ਪਤਾ ਹੋਣਾ ਚਾਹੀਦਾ ਵੀ ਇਹ ਪੁਆਧੀ ਬੋਲੀ ਹੈ।
ਕਿਤਾਬਾਂ ਵਿੱਚ ਵੀ ਨਹੀਂ ਲਿਖਿਆ ਗਿਆ। ਇਹ ਦੱਸਿਆ ਗਿਆ ਸੀਗਾ ਕਿ ਇਹ ਦੱਸਿਆ ਗਿਆ ਕਿ ਪੁਆਧ ਇਲਾਕਾ ਹੈਗਾ, ਪੁਆਧ ਬੋਲੀ ਨਹੀਂ ਲਿਖੀ ਗਈ।
ਕਿਤਾਬਾਂ ਮੈਂ ਲਿਖਿਆ ਗਿਆ ਬਾਈ,
ਜੇ ਜਿਵੇਂ ਲਿਖਣਾ, ਜਿਵੇਂ ਥਾਰਾ ਮਾਰਾ, ਇੱਦਾਂ ਲਿਖਿਆ ਨਹੀਂ ਗਿਆ, ਜਾਂ ਅਸੀਂ ਪੜ੍ਹਿਆ ਨਹੀਂ ਜਾਂ ਸਾਡੇ ਤੱਕ ਪਹੁੰਚਿਆ ਨਹੀਂ ਕਹਿ ਲਓ।
ਨਹੀਂ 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 ਨਹੀਂ, ਇਹ ਹੈ, ਮੈਂ ਉਹੀ ਦੱਸ ਰਿਹਾ, ਕਈ ਵਾਰੀ ਗਿਆਨ ਘੱਟ ਹੋਆ ਬੰਦਿਆਂ ਨੂੰ।
ਹਾਂ
ਇਹ ਸਾਰਾ ਕੁਝ ਲਿਖਿਆ ਵਾ ਵੀ ਹੈ, ਜੇ ਕਿਸੇ ਨੂੰ ਹਲੇ ਵੀ ਨਹੀਂ ਪਤਾ ਤਾਂ ਫੋਨ ਹਰੇਕ ਅੱਜ ਕੱਲ੍ਹ ਨਿਆਣੇ ਤੇ ਨਿਆਣੇ ਪਰ ਫੋਨ ਹੈ, ਉਹ ਸਰਚ ਮਾਰੇ ਗੂਗਲ ਪਾ, ਇਲਾਕੇ ਦੀਆਂ ਬੋਲੀਆਂ ਲਿਖੇ, punjab ਦੀਆਂ ਉਪ ਬੋਲੀਆਂ ਲਿਖਣ, ਉਸਕੇ ਵਿੱਚ ਸਾਰੀਆਂ ਆ ਜੂਗੀਆਂ।
ਹਾਂ ਹੂੰ ਹਾਂ ਹੂੰ
ਮਾਝੇ ਵਾਲੇ ਮਝੈਲ ਵੀ ਆ ਜੂਗੇ, ਭਾਊ ਵੀ ਆ ਜੂਗੇ, ਕੀ ਕਰਨ ਡਿਆ ਹੈ ਨਾ, ਹਮੇਂ ਕਹੂੰਗੇ ਯੋ ਮਾਰਾ ਰਹਿ ਥਾਰਾ ਹੈ ਨਾ।
ਹੂੰ ਹੂੰ ਹੂੰ
ਹੁਣ ਜਿਵੇਂ ਬੋਲਦੇ ਆ ਨਾਲ ਵੀ ਆ ਜਾ ਮੇਰੇ ਨਾਲ ਚੱਲ
ਹੂੰ ਹੂੰ
ਹੈ ਨਾ, ਹਮੇਂ ਪੁਆਧ ਵਾਲੇ ਕਹੂੰਗੇ ਆ ਜਾ ਰੇ ਛੋਕਰੇ ਮਾਰੇ ਗੈਲ ਚੱਲ, ਨਾਲ ਗੈਲ।
ਗੈਲ ਚੱਲ।
ਹੈ ਨਾ, ਅੱਖਰਾਂ ਕੇ ਉਹ ਹੈ। ਹਮ ਕਹੋਗੇ, ਉਹ ਕਹੂਗਾ ਤੁਹਾਨੂੰ, ਹਮੇ ਕਹੂੰਗੇ ਥਾਨੂੰ, ਉਹ ਕਹੂਗਾ ਮੇਰਾ, ਹਮੇ ਕਹੂੰਗੇ ਮਾਰਾ।
ਹੂੰ ਹੂੰ। ਊੜਾ ਆੜਾ ਉਹੀ ਆ ਸਾਰਾ ਬਸ।
ਹਾਂ, ਸਾਰਾ ਕੁਝ ਉਹੀ ਹੈ ਬਾਈ।
ਹੂੰ, ਠੀਕ ਹੈ। ਆ ਤੁਸੀਂ ਅਖੀਰਲਾ ਸਵਾਲ, ਤੁਸੀਂ ਸੋਸ਼ਲ ਮੀਡੀਆ ਤੇ ਕਾਫੀ ਵੀਡੀਓਜ਼ ਪਾਉਂਦੇ ਹੋ, ਉੱਥੇ ਕੀ ਕਮੈਂਟ ਆਉਂਦੇ ਆ? ਕਿਉਂਕਿ ਉੱਥੇ ਜ਼ਿਆਦਾਤਰ ਯੂਥ ਜੁੜਿਆ ਹੋਇਆ।
ਉੱਥੇ ਬਾਈ ਦੇਖੋ ਬਹੁਤ ਬੰਦੇ ਨੇ ਜਿਹੜੇ ਮੈਨੂੰ ਬਹੁਤ ਜ਼ਿਆਦਾ ਪਿਆਰ ਕਰ ਰਹੇ ਆ।
ਹੂੰ।
ਪੁਆਧ ਕੇ ਲੋਕ ਤਾਂ ਇੰਨੇ ਕੁ ਮਾਰੇ ਨਜ਼ਾਰੇ ਲੈ ਰਹੇ ਆ, ਖੁਸ਼ ਹੋਏ ਵੇ ਆ ਵੀ ਕੋਈ ਉਹਨਾਂ ਨੂੰ ਲੱਗ ਰਿਹਾ ਵੀ ਕੋਈ ਯਾਰ ਵੀ ਜਿਹੜੇ ਲੋਕ ਮੈਨੂੰ ਮਜ਼ਾਕ ਕਰ ਰਹੇ ਤੇ ਵੀ ਜਿਹੜੇ ਲੋਕ ਮਜ਼ਾਕ ਕਰਾਂ ਵੀ ਉਹ ਹਰਿਆਣਵੀ ਹੈ, ਉਹ ਕਿਹੋ ਜਿਹੀ ਬੋਲੀ ਬੋਲ ਰਹੇ ਹੈ, ਵੀ ਉਹਨਾਂ ਨੂੰ ਕੋਈ ਬੰਦਾ ਜਵਾਬ ਦੇ ਰਿਹਾ।
ਹਾਂ। ਹੂੰ ਹੂੰ
ਠੀਕ ਹੈ, ਹਰ ਮਾਣ ਵੀ ਹੋਣਾ ਚਾਹੀਦਾ ਯਾਰ ਵੀ ਮਾਰੀ ਪੁਆਧੀ ਬੋਲੀ ਹੈ।
ਹੂੰ।
ਮੈਂ ਦੱਸ ਕੇ ਟਾਈਮ ਕਹਿੰਦਾ ਜਦ ਗੁਰਬਾਣੀ ਦੇ ਵਿੱਚ 35% ਆ, ਸਭ ਤੋਂ ਵੱਧ ਅੱਖਰ ਪੁਆਧੀ ਬੋਲੀ ਕੇ ਹੈ।
ਪੁਆਧੀ ਬੋਲੀ।
ਮਾਣ ਕਿਉਂ ਨਾ ਹੋਵੇ,
ਹੂੰ, ਮਾਣ ਕਰਨਾ ਬਣਦਾ।
ਮਾਣ ਕਰਨਾ ਬਣਾ ਬਾਈ।
ਤੁਹਾਡੇ ਇਲਾਕੇ ਦੇ ਲੋਕ ਬਾਹਰ ਵੀ ਗਏ, ਵਿਦੇਸ਼ਾਂ 'ਚ ਬਹੁਤ ਗਏ ਹਨਾ?
ਹਾਂ, ਬਾਹਰ ਗਏ ਆ, ਬਾਹਰ ਤੇ ਕਈ ਵਾਰੀ ਕੋਈ ਫੋਟੋਆਂ ਭੇਜਾਗਾ ਗੱਡੀਆਂ ਕੇ ਉੱਪਰ ਉਹਨਾਂ ਨੇ ਜਿਹੜੇ ਨੰਬਰ ਹੈ ਪੁਆਧ ਕਰਕੇ ਲਏ ਵੇ ਆ। ਮਾਣ ਹੋਆ ਵੀ ਯਾਰ ਬਾਹਰ ਲੰਘ ਗਏ ਪਰ ਯਾਦ ਰੱਖਿਆ ਵਾ ਵੀ ਮੈਂ ਪੁਆਧੀ ਹਾਂ।
ਹੂੰ
ਤੇ ਕਈ ਮੈਨੂੰ ਮਾਲਵੇ ਮਾਨਸੇ ਕਿੰਨੀ ਤੇ ਵੀ ਫੋਨ ਆਏ ਆ, ਹੈ ਨਾ, ਕੋਈ ਅੰਮ੍ਰਿਤਸਰ ਵਾਲੀ ਸਾਈਡ ਤੇ ਵੀ ਫੋਨ ਆਇਆ, ਕਹਾ ਯਾਰ ਬਾਈ ਥਾਰੀ ਬੋਲੀ ਬਹੁਤ ਵਧੀਆ ਲੱਗਾ, ਹੈ ਨਾ, ਵੀ ਥਮੇ ਜਦ ਬੋਲਦੇ ਆ।
ਹੂੰ
ਬਹੁਤ ਬੰਦਿਆਂ ਨੇ ਪਿੱਛੇ ਨਾ ਕਈਆਂ ਕੇ ਗਾਣੇ ਆਏ,
ਹੂੰ
ਅਫਸਰ ਹੈ ਕੋਈ ਸਿੰਗਰ, ਉਹਨੇ ਗਾਣਾ ਕੱਢਿਆ ਮਾਲਵਾ ਗਾਣੇ ਦਾ ਨਾਮ ਹੈ, ਵਧੀਆ ਬਾਤ ਹੈ, ਕੋਈ ਮਨ ਨੂੰ ਦੁੱਖ ਨਹੀਂ ਹੈਗਾ ਵੀ ਬੰਦੇ ਨੇ ਆਪਣੀ ਬੋਲੀ ਕੀ ਬਾਤ ਕਰੀ ਹੈ।
ਹੂੰ ਹੂੰ
ਉਹ ਕਰ ਰਹੇ ਹੈ ਮਾਲਵੇ ਕੀ ਬਾਤ, ਹੈ ਨਾ, ਮਾਝੇ ਵਾਲੇ ਮਾਝੇ ਕੀ ਬਾਤ ਕਰ ਰਹੇ ਹੈ, ਦੁਆਬੇ ਵਾਲੇ ਦੁਆਬੇ ਕੀ।
ਹੂੰ। ਮਾਝੇ ਦੀ ਕਰਦੇ ਆ।
ਜਦ ਹਮੇਂ ਆਪਣੇ ਪੁਆਧ ਕੀ ਬਾਤ ਕਰ ਰਹੇ ਹੈ, ਪੁਆਧੀ ਬੋਲੀ ਕੀ ਬਾਤ ਕਰ ਰਹੇ ਹੈ, ਫਿਰ ਮਾਤੇ ਕਿਉਂ ਤਕਲੀਫ ਹੈ ਯਾਰ ਕਿਸੇ ਨੂੰ?
ਕੌਣ ਕਰਦਾ ਤਕਲੀਫ?
ਪਤਾ ਨਹੀਂ ਯਾਰ ਕਿਹੜੇ ਲੋਕ ਹੈਗੇ, ਬਹੁਤ ਹਮੇਂ ਕਮੈਂਟ ਪੜਾ, ਕਹਾ ਹਮੇਂ ਯਾਰ punjab ਨੂੰ ਵੰਡ ਰਹੇ ਹੈ, ਕਹਾ punjab ਕੀ ਬਾਤ ਕਰੋ, ਹਮੇਂ punjab ਕੇ ਜਾਏ ਹੈ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਵੀਰ ਐਂ ਦੱਸ ਮੈਨੂੰ, ਦੱਸ ਮੈਂ ਕਦ ਵੰਡਿਆ punjab ਨੂੰ?
ਹੂੰ।
ਫਿਰ ਚੁੱਪ। ਕਹਿ ਉਹ ਹੁੰਦਾ ਨਾ ਵੀ ਕਹਿ ਦੋ, ਫਿਰ ਚੁੱਪ।
ਖਾਸੀਅਤ ਹੈ ਸਾਡੀ punjab ਦੀ ਖਾਸੀਅਤ ਹੈ।
ਠੀਕ ਹੈ, ਜਿਹੜੀਆਂ ਬਾਤਾਂ ਹਮੇਂ ਕੋਈ ਜਾਂ ਤਾਂ ਕਹੋ ਵੀ ਹਮੇਂ ਝੂਠ ਬੋਲ ਰਹੇ ਹੈ।
ਹੂੰ
ਸਟੇਡੀਅਮ ਹੈ, ਹੁਣ ਇੱਥੇ ਨਵਾਂ ਸਟੇਡੀਅਮ ਬਣ ਗਿਆ ਤੀੜੇ ਪਿੰਡ ਮਾ, ਨਿਊ ਚੰਡੀਗੜ੍ਹ ਮੁੱਲਾਂਪੁਰ ਕੇ ਲਾਗ ਹੈ, ਤੀੜਾ ਪਿੰਡ ਹੈਗਾ, ਉੱਥੇ ਹੁਣ ਸਟੇਡੀਅਮ ਬਣਿਆ।
ਹੂੰ ਹੂੰ ਹੂੰ
ਉੱਥੇ ਹੁਣ ਸਟੇਡੀਅਮ ਕਿਹੜਾ ਬੰਦਾ ਨਹੀਂ ਹੈ ਜਿਹੜਾ ਮੈਚ ਨਹੀਂ ਦੇਖਣਾ ਦਾ।
ਹੂੰ
ਹੁਣ ਮੈਂ ਕਿਹਾ, ਮੈਂ ਕਿਹਾ ਯਾਰ ਵੀ ਉਹ ਮੈਚ ਹੋ ਰਿਹਾ ਮਾਰੇ ਪੁਆਧ ਮਾ ਹੋ ਰਿਹਾ,
ਹੂੰ। ਪੁਆਧ 'ਚ ਮੁੱਲਾਪੁਰ 'ਚ ਜਿਹੜਾ ਹੁੰਦਾ।
ਜੇ ਮਾਲਵੇ ਮਾ ਹੁੰਦਾ, ਹਾਂ ਜੇ ਮਾਲਵੇ ਮਾ ਹੁੰਦਾ ਤਾਂ ਉਹ ਕਹਿੰਦਾ ਵੀ ਮਾਲਵੇ ਮਾ ਹੋ ਰਿਹਾ, ਹਮੇ ਕਹਿੰਦੇ ਵੀ ਪੁਆਧ ਮਾ ਹੋ ਰਿਹਾ, ਕੋਈ ਗਲਤ ਬਾਤ ਕਹੀ ਹੈ?
ਹਾਂ, ਮਾਲਵੇ ਮਾ ਨਹੀਂ।
ਚੰਗੀ ਬਾਤ ਇਹ ਹੈ, ਪਰ ਮਾਰੇ ਪੁਆਧੀ ਨੂੰ ਤਾਂ ਵਧੀਆ ਲੱਗੀ ਬਹੁਤ।
ਹਾਂ
ਹੁਣ ਥਮੇ ਹੈ, ਥਮੇ ਵੀ ਹੈ ਨਾ ਮਾਲਵੇ ਕੇ ਹੈਗੇ ਆ, ਤੁਸੀਂ ਮਾਝੇ ਮਾ ਰਹਾਂਗੇ, ਠੀਕ ਹੈ, ਤੇ ਪੁਆਧ ਮਾ ਥਾਰਾ ਬਿਜ਼ਨਸ ਹੈ, ਹੈ ਨਾ?
ਹਾਂ। ਹਾਂ, ਬਿਜ਼ਨਸ ਹੈ। ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜਦੋਂ ਮੈਂ ਤੁਸੀਂ ਬੋਲਿਆ, ਮੈਂ ਵੀਡੀਓ ਦੇਖੀ ਤਾਂ ਬਹੁਤ ਚੀਜ਼ਾਂ ਵਧੀਆ। ਉਹ ਜਿਵੇਂ ਕਹਿੰਦੇ ਨਾ ਵੀ ਜੇ ਇੱਕ ਬਾਗ ਆ, ਉਸ ਦੇ ਵਿੱਚ ਇੱਕੋ ਹੀ ਫੁੱਲ ਹੈ, ਉਹ ਇੱਕੋ ਤਰ੍ਹਾਂ ਦੀ ਖੁਸ਼ਬੂ ਹੈ।
ਹੂੰ
ਤੁਸੀਂ ਦੇਖੋ ਜੇ ਇਹਦੇ ਵਿੱਚ ਭਾਂਤ ਭਾਂਤ ਦੇ ਫੁੱਲ ਹੈ ਤਾਂ ਭਾਂਤ ਭਾਂਤ ਦੀ ਖੁਸ਼ਬੂ ਹੈ, ਬਾਗ ਹੋਰ ਵੀ ਸੋਹਣਾ ਹੋ ਜਾਂਦਾ ਹੈ।
ਹੂੰ ਬਿਲਕੁਲ। ਹੁਣ ਮੈਂ ਤੁਹਾਨੂੰ ਇੱਕ ਬਾਤ ਦੱਸਾਂ, ਇੱਕ ਨਾ ਗੱਡੀ ਹੈ, ਆਪਾਂ ਗੱਡੀ ਕਹਾਂ ਹੈ ਨਾ, ਗੱਡੀ ਕੇ ਕਿੰਨੇ ਟਾਇਰ ਹੋਆ?
ਹੂੰ। ਚਾਰ।
ਚਾਰ ਟਾਇਰ, ਠੀਕ ਹੈ।
ਹਾਂ।
ਚਾਰ ਟਾਇਰਾਂ ਨੂੰ ਆਪਾਂ ਨਾਮ ਦੇ ਦੇ ਹੈ ਮਾਝਾ, ਮਾਲਵਾ, ਦੁਆਬਾ, ਪੁਆਧ।
ਪੁਆਧ।
ਜਿਹੜਾ ਡਰਾਈਵਰ ਹੈ ਉਸਕਾ ਉਹ ਪੰਜਾਬ ਹੈ।
Punjab ਹੈ।
ਹੁਣ ਐ ਦੱਸੋ ਵੀ ਇੱਕ ਟਾਇਰ ਨੂੰ ਆਪਾਂ ਕੱਢ ਦੋ, ਥਮੇ ਗੱਲ ਕਰੋ ਪੁਆਧ ਸਮੇਂ ਸਾਈਡ 'ਤੇ ਕੱਢ ਦੋ, ਮਾਝਾ, ਮਾਲਵਾ, ਦੁਆਬਾ ਕੀ ਬਾਤ ਕਰੋ, Punjab ਨੂੰ ਕਹਿ ਦੋ ਵੀ ਗੱਡੀ ਚਲਾ, ਚੱਲ ਜੂ ਗੱਡੀ?
ਗੱਡੀ ਨਹੀਂ ਚੱਲਣੀ,
ਪੁਆਧ ਤਾਂ ਲਿਆ ਕੇ ਲਾਣਾ ਪੈਣਾ ਨਾ, ਫਿੱਟ ਕਰਨਾ ਪੈਣਾ, ਤਾਂ ਬਣੂਗਾ Punjab ਬਾਈ, ਤਾਂ ਗੱਡੀ ਚੱਲੂਗੀ।
ਫਿੱਟ ਕਰਨਾ ਹੀ ਪੈਣਾ। ਹੂੰ। ਹੂੰ।
ਸੋ ਸਾਨੂੰ ਕਿਸੇ ਤੇ ਕੋਈ ਤਕਲੀਫ ਨਹੀਂ, ਸਾਨੂੰ ਸਿਰਫ ਦੁੱਖ ਇਸ ਬਾਤ ਕਾ ਵੀ ਯਾਰ Punjab ਕੇ ਦੁਨੀਆ ਭਰ ਮਾ ਚਰਚੇ ਹੈਗੇ,
ਹੂੰ। ਹੂੰ।
ਦੁਨੀਆ ਕਹਾਗੀ ਵੀ ਯਾਰ ਵੀ ਜਿਸ ਤਰ੍ਹਾਂ ਕੇ ਲੰਗਰ Punjab ਵਾਲੇ ਲਾਵਾਂਗੇ ਵੀ ਹਮੇ ਨਹੀਂ ਕਿਤੇ ਦੇਖੇ।
ਹੂੰ। ਨਹੀਂ ਦੇਖੇ।
ਬੰਦਾ ਕੋਈ ਵੀ ਹੈ ਕਿਤੇ ਵੀ ਹੋਰ ਸਟੇਟ ਮਾ ਜਾਊਗਾ, ਬੰਦਾ ਕਹਿ ਦੂਗਾ ਯਾਰ ਭੁੱਖਾ ਨਾ ਮਰ ਜਾਵਾਂ।
ਹੂੰ। ਹੂੰ।
ਬੰਦਾ ਜਦ ਕਹੂਗਾ ਵੀ ਹਮੇ Punjab ਚੱਲੇ ਆ, ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਭਾਈ ਜੀ ਮੈਂ ਭੁੱਖਾ ਮਰ ਜਾਊਂਗਾ।
ਹੂੰ।
ਜੇ 4 ਦਿਨ ਉਰੇ ਕੰਮ ਵੀ ਨਹੀਂ ਕਰੂਗਾ ਨਾ, 10 ਦਿਨ ਕੰਮ ਵੀ ਨਹੀਂ ਕਰੂਗਾ, ਬਾਈ ਉਹਨੂੰ ਲੰਗਰ ਕਿਤੇ ਨਾ ਕਿਤੇ ਜ਼ਰੂਰ ਮਿਲੂਗਾ।
ਹੂੰ। ਹੂੰ।
Mohali ਕੇ ਵਿੱਚ ਕਿੰਨੇ ਕੁ ਲੋਕ ਹੈਗੇ ਜਿਹੜੇ ਇੱਥੇ ਦੇਖ ਲਓ ਆਪਣਾ ਬਿਜ਼ਨਸ ਕਰ ਰਹੇ ਹੈ, ਮਾਝੇ ਮਾਲਵੇ ਦੁਆਬੇ ਤੇ ਆ ਕੇ ਬਿਜ਼ਨਸ ਕਰ ਰਹੇ ਹੈ ਇੱਥੇ।
ਹੂੰ।
ਹਰ ਯਾਰ ਤਨਖਾਹਾਂ ਕਿੰਨੀਆਂ ਕੁ ਹੈ, ਉਹਨਾਂ ਦਾ ਜੀ ਕਰਾ ਵੀ ਹਮੇ ਜਾਣਾ ਚੰਡੀਗੜ੍ਹ ਦੇਖਣਾ, ਚੰਡੀਗੜ੍ਹ ਰਹਿਣੇ ਕਾ ਜੀ ਕਰਾ, ਪੜ੍ਹਨੇ ਕਾ ਜੀ ਕਰਾ, ਪਰ ਬਾਈ ਜੀ ਪੈਸੇ ਨਹੀਂ ਹੈ।
ਹੂੰ। ਹੂੰ। ਹੂੰ।
ਬਹੁਤ ਬੰਦੇ, ਚਲੋ ਕਹਿਣੀ ਨਹੀਂ ਚਾਹੀਦੀ ਹੈ ਨਾ, ਕਿਉਂਕਿ ਗੁਰੂਆਂ ਨੇ ਚਲਾਇਆ ਵਾ ਲੰਗਰ ਹੈ ਤੇ ਲੰਗਰ ਛਕ ਕੇ ਵੀ ਗੁਜ਼ਾਰਾ ਕਰਦੇ ਆ,
ਹੂੰ। ਕਰਦੇ ਆ ਬਿਲਕੁਲ, ਨੌਜਵਾਨ ਜਿਹੜੇ ਨਵੇਂ ਨਵੇਂ ਆਉਂਦੇ ਆ।
ਕਰਦੇ ਆ ਬਾਈ, ਸਾਨੂੰ ਪਤਾ ਗਾ ਹੈ ਨਾ ਵੀ ਕਰਦੇ ਆ, ਵਧੀਆ ਬਾਤ ਹੈ ਚਲੋ ਹੈ ਨਾ, ਕੋਈ ਦੁੱਖ ਵਾਲੀ ਬਾਤ ਨਹੀਂ ਹੈਗੀ।
ਹਾਂ। ਹਾਂ। ਹਾਂ।
ਪਰ ਮਾਰੀ ਸਿਰਫ ਇਹੀ ਬਾਤ ਹੈ ਵੀ ਯਾਰ ਤੁਹਾਨੂੰ ਕੱਲੇ ਕੱਲੇ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਪੁਆਧ ਕਿਆ ਚੀਜ਼ ਹੈ, ਵੀ ਜਿੱਥੇ ਸਮੇਂ ਬਿਜ਼ਨਸ ਕਰ ਰਹੇ ਹੈ ਉਹ ਵੀ ਪੁਆਧ ਮਾ।
ਹਾਂ। ਮੈਨੂੰ ਵੀ ਇਹ ਲੱਗਿਆ ਕਿ ਜਿਵੇਂ ਜਿਵੇਂ ਮੈਨੂੰ ਇਹ ਬਹੁਤ ਅਫਸੋਸ ਹੋਇਆ ਖੁਦ 'ਤੇ ਕਿ ਸਾਨੂੰ ਪੁਆਧ ਬਾਰੇ ਪਤਾ ਨਹੀਂ ਸੀਗਾ। ਉਹਦੇ ਵਿੱਚ ਹੁਣ ਸਾਨੂੰ ਦੱਸਣ ਵਾਲੇ ਸਾਡੇ ਅਧਿਆਪਕਾਂ ਨੇ ਦੱਸਣਾ ਸੀ, ਸਾਡੀ ਸੁਸਾਇਟੀ ਨੇ, ਉਹ ਦੱਸਿਆ ਨਹੀਂ ਗਿਆ।
ਹਾਂ
ਸਾਨੂੰ ਵੀ ਇਹ ਲੱਗਦਾ ਕਿ ਅੱਜ ਦੇ ਸਮੇਂ 'ਚ ਆ ਕੇ ਵੀ ਪੁਆਧ ਦਾ ਸਾਨੂੰ ਕਿਉਂ ਨਹੀਂ ਦੱਸਿਆ ਗਿਆ ਇੰਨਾ।
ਬਿਲਕੁਲ ਬਾਈ ਬਿਲਕੁਲ।
ਹਾਂ।
ਮੈਂ ਤਾਂ ਪੋਲੀਟੀਸ਼ੀਅਨਾਂ ਤੇ ਵੀ ਹੈਰਾਨ ਹੈਗਾ ਵੀ ਵੋਟਾਂ ਲੈਣ ਆਵਾਂਗੇ ਹੈ ਨਾ, ਵੀ ਯਾਰ ਕਦੇ ਵੀ ਯਾਰ ਮਾਰੇ ਬੰਦੇ ਨੇ ਬਾਤ ਨਹੀਂ ਕਰੀ ਯਾਰ ਪੁਆਧ ਕੀ।
ਹਾਂ। ਤੁਹਾਡੇ ਪੁਆਧ 'ਚ ਕਿਹੜੇ ਕਿਹੜੇ ਪੋਲੀਟੀਸ਼ਨ ਹੋਏ ਆ?
ਮਾਰੇ ਪੁਆਧ ਮਾ ਜੀ ਬਥੇਰੇ ਪੋਲੀਟੀਸ਼ਨ ਹੈ। ਇੱਕ ਤਾਂ ਮਾਰੇ ਹਲਕੇ ਦਾ MLA ਹੈ ਸਰਦਾਰ ਕੁਲਵੰਤ ਸਿੰਘ, ਇਹ ਪੁਆਧ ਕੇ ਹੈ, ਮੌਜੂਦਾ MLA ਵੀ ਹੈ।
ਹੂੰ। ਓਕੇ। ਹੂੰ
ਹਰ ਮੈਨੂੰ ਐਂ ਲੱਗਾ ਸਭ ਤੋਂ ਜ਼ਿਆਦਾ ਜਿਹੜਾ ਟੈਕਸ ਹੈਗਾ ਗੌਰਮੈਂਟ ਪਾ ਜਾ ਰਿਹਾ, ਸਰਕਾਰ ਪਾ, ਉਹ ਮਾਰੇ MLA ਦੇ ਰਿਹਾ।
ਹੂੰ
ਇੱਕ ਨੰਬਰ ਪਰ ਰਿਚ ਬੰਦਾ ਗਾ ਪੁਆਧ ਦਾ।
ਹੂੰ
ਹੋਰ ਵੀ ਬਹੁਤ ਹੈ ਜਿਹੜੇ ਪੁਆਧ ਕੇ ਲੀਡਰ ਵੀ ਹੋਏ ਹੈ।
ਹੂੰ ਚੰਨੀ ਸਾਹਿਬ ਬਾਰੇ ਵੀ ਕਿਹਾ ਜਾਂਦਾ ਕਿ ਪੁਆਧ ਦੇ ਆ।
ਅੱਜ ਹੁਣ ਇੱਥੇ ਦੇ ਨਾ ਇਲੈਕਸ਼ਨ ਲੜ ਰਹੇ ਆ ਮਾਲਵਿੰਦਰ ਕੰਗ, ਸ਼੍ਰੀ ਅਨੰਦਪੁਰ ਸਾਹਿਬ ਪੁਆਧ ਕੀ ਧਰਤੀ ਹੈ ਸਾਰੀ।
ਹੂੰ
ਯਾਰ ਉਹ ਬੰਦਾ ਦੇਖਿਆ ਇੱਕ ਮੈਂ ਵੀ ਜਿਹੜਾ ਬੰਦਾ ਪੁਆਧ ਕੀ ਬਾਤ ਕਰ ਰਿਹਾ, ਜਿਹਨੇ ਆਪਣੇ ਭਾਸ਼ਣਾਂ ਮਾ ਪੁਆਧ ਕੀ ਬਾਤ ਕਰੀ, ਮਾਲਵਿੰਦਰ ਸਿੰਘ ਕੰਗ ਨੇ।
ਹੂੰ ਮਾਲਵਿੰਦਰ ਕੰਗ ਹੋਰੀ।
ਇਹ ਨਹੀਂ ਹੈ ਵੀ ਮੈਂ ਕੋਈ ਪ੍ਰਸ਼ੰਸਾ ਕਰ ਰਿਹਾ ਜਾਂ ਕੁਛ ਹੈ ਨਾ ਵੀ ਵੋਟਾਂ ਕਰਕੇ, ਪਰ ਯਾਰ ਜਿਹੜੇ ਬੰਦੇ ਨੇ ਬਾਤ ਕਰੀ ਹੈ ਹਮੇਂ ਉਸਕੀ ਬਾਤਾਂ ਕਰ ਸਕਾਂ।
ਹੂੰ
ਇਹ ਨਾ ਹਮੇਂ ਉਸ ਟਾਈਮ ਭੇਦਭਾਵ ਨਾ ਕਰੀਏ ਵੀ ਯਾਰ ਉਹ ਕਿਹੜੀ ਪਾਰਟੀ ਦਾ ਹੈ ਨਾ। ਜਿਹੜਾ ਬੰਦਾ ਹੈ ਉਹ ਹੈ, ਜਿਹੜਾ ਬੰਦਾ ਹਮਾਰੇ ਪੁਆਧ ਕੀ ਬਾਤ ਕਰ ਰਿਹਾ ਤਾਂ ਉਹ ਕਰ ਰਿਹਾ।
ਹੂੰ ਹੂੰ
ਜੇ ਹਮਾਨੂੰ ਅੱਗੇ ਨੂੰ ਦੱਸਣਾ ਪੈ ਰਿਹਾ ਕਿਸੇ ਨੂੰ ਵੀ ਯਾਰ ਫਲਾਣੇ ਬੰਦੇ ਨੇ ਪੁਆਧ ਕੀ ਬਾਤ ਕਰੀ ਹੈ, ਤਾਂ ਹਮੇਂ ਦੱਸ ਰਹੇ ਹਾਂ।
ਹੂੰ ਹੂੰ ਬਿਲਕੁਲ, ਸ਼ੁਕਰੀਆ ਬਾਈ ਸਮੇਂ ਦੇਣ ਦੇ ਲਈ। ਤਾਂ ਬਿਲਕੁਲ ਇਹ ਸਾਡਾ ਪੰਜਾਬ ਹੈ ਜਿਹੜਾ ਉਹ ਬਗੀਚਾ ਹੈ ਤੇ ਬਗੀਚੇ ਵਿੱਚ ਵੱਖ-ਵੱਖ ਕਿਸਮ ਦੇ ਫੁੱਲ ਨੇ ਤੇ ਹਰ ਫੁੱਲ ਦੀ ਆਪਣੀ ਇੱਕ ਖਾਸੀਅਤ ਹੈ, ਆਪਣੀ ਇੱਕ ਮਹਿਕ ਹੈ, ਆਪਣੀ ਇੱਕ ਰੰਗਤ ਹੈ। ਤਾਂ ਪੰਜਾਬ ਇਸੇ ਤਰ੍ਹਾਂ ਹੀ ਹੱਸਦਾ ਖੇਡਦਾ ਰਹੇ। ਜਿਨ੍ਹਾਂ ਲੋਕਾਂ ਨੂੰ ਪੁਆਧ ਬਾਰੇ ਨਹੀਂ ਪਤਾ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕਾਫੀ ਗੱਲ ਚੱਲ ਰਹੀ ਹੈ, ਬਾਈ ਨੂੰ ਇਸ ਗੱਲ ਤੇ ਸਲੂਟ ਵੀ ਬਣਦਾ ਕਿ ਉਹ ਆਪਣੇ ਇਲਾਕੇ ਦੀ, ਆਪਣੀ ਬੋਲੀ ਦੀ ਗੱਲ ਕਰ ਰਿਹਾ ਹੈ ਤੇ ਉਹਨੂੰ ਲੱਗ ਰਿਹਾ ਜੇ ਕਿਤੇ ਨਾ ਕਿਤੇ ਸਾਨੂੰ ਲੋਕ ਹਲੇ ਨਹੀਂ ਜਾਣਦੇ ਪੰਜਾਬ ਦੇ ਖਾਸ ਕਰਕੇ, ਤਾਂ ਜ਼ਰੂਰੀ ਵੀ ਹੈ ਗੱਲ ਕਰਨੀ, ਬਾਈ ਦਾ ਇਤਰਾਜ਼ ਕਰਨਾ ਵੀ ਜ਼ਰੂਰੀ ਹੈ, ਇਹ ਗਿਲਾ ਹੋਣਾ ਵੀ ਜ਼ਰੂਰੀ ਹੈ। ਤਾਂ ਹੀ ਮੈਨੂੰ ਲੱਗਦਾ ਕਿ ਇਹ ਪੰਜਾਬ ਜਿਹੜਾ ਉਹ ਸੋਹਣਾ ਬਣੇਗਾ, ਹੋਰ ਵੀ ਸੋਹਣਾ ਬਣੇਗਾ। ਰਲ ਮਿਲ ਕੇ ਚੱਲਣਾ ਚਾਹੀਦਾ। ਸਾਡੀ ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।